ਆਰਮੀ 'ਚ ਵੀ ਲਿਖਿਆ, ਬੀਐਸਐਫ 'ਚ ਵੀ ਲਿਖਿਆ, then Australia 'ਚ ਜਾ ਕੇ ਵੀ ਲਿਖਿਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਆ ਕੇ ਮੈਨੂੰ ਸ਼ੌਕ ਹੋਇਆ ਵੀ ਮੈਂ ਆਪਣੇ ਸਮਾਜ ਲਈ ਕੁਛ ਕਰਾਂ, ਤੇ ਉਸ ਲਈ ਮੈਂ ਦਸ ਗਿਆਰਾਂ ਕਿਤਾਬਾਂ ਲਿਖੀਆਂ ਪੰਜਾਬੀ।
ਹੂੰ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਅਸੀਂ On Point Channel ਤੇ ਆਪਦੇ ਪੋਡਕਾਸਟ ਲਈ ਆਏ ਨੇ ਤੇ ਸਾਡੇ ਨਾਲ ਸਾਡੇ ਗੈਸਟ ਨੇ ਅੱਜ। ਸਰ, ਤੁਸੀਂ ਆਪ ਦਾ ਪਲੀਜ਼ ਇੰਟਰੋਡਕਸ਼ਨ ਦੇਣਾ ਚਾਹੋਗੇ?
ਮੈਂ ਭੁਪਿੰਦਰ ਸਿੰਘ ਧਾਲੀਵਾਲ ਅਲਿਆਸ ਚੌਕੀਮਾਨ, ਮੈਂ retired deputy commandant from Border Security Force. ਮੈਂ B S F, Border Security Force ਔਰ ਆਰਮੀ ਸਰਵਿਸ ਕੀਤੀ ਤਕਰੀਬਨ ਛੱਬੀ ਇਅਰਸ। ਇਸ ਸਰਵਿਸ ਦੌਰਾਨ ਮੈਂ ਤਕਰੀਬਨ ਇੰਡੀਆ ਦੇ ਹਰ ਸਟੇਟ 'ਚ ਘੁੰਮਿਆ, from Kashmir to Kanyakumari, then Bombay to Manipur, Tripura, ਔਰ ਹਰ ਦਰਿਆ ਦਾ ਪਾਣੀ ਪੀਤਾ। ਉਸ ਤੋਂ ਬਾਅਦ ਫਿਰ ਕਾਰਗਿਲ ਦੀ ਲੜਾਈ ਲੱਗੀ, ਉਹ ਲੜਾਈ 'ਚ ਪਾਰਟੀਸਪੇਸ਼ਨ ਕੀਤੀ ਕਸ਼ਮੀਰ ਦੇ ਅੰਦਰ, ਉਹਦੇ 'ਚ ਮੈਂ ਥੋੜ੍ਹਾ ਜ਼ਖਮੀ ਵੀ ਹੋ ਗਿਆ ਸੀ ਤੇ ਮੇਰੀ ਕਾਫੀ ਅੱਛੀ ਸਰਵਿਸ ਦੌਰਾਨ ਰਹੀ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਮੈਨੂੰ ਅਵਾਰਡ ਦਿੱਤਾ, ਰਾਸ਼ਟਰਪਤੀ ਨੇ, for my gallantry and meritorious service in Kashmir.
ਹਾਂਜੀ ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਰਿਟਾਇਰਡ ਹੋ ਗਿਆ।
ਹੂੰ ਹੂੰ
ਰਿਟਾਇਰਮੈਂਟ ਤੋਂ ਬਾਅਦ ਮੈਂ ਲੁਧਿਆਣੇ ਸੈਟਲਡ ਹੋ ਗਿਆ, ਪਿੰਡ ਮੇਰਾ ਚੌਕੀਮਾਨ।
ਹਾਂਜੀ।
ਮੈਂ ਗ੍ਰੈਜੂਏਸ਼ਨ ਇੱਥੋਂ ਕਰਕੇ ਗਿਆ ਸੀਗਾ, ਫਿਰ ਮੈਂ ਉੱਥੇ ਜਾ ਕੇ ਵੀ ਆਪਣੀ ਸਟੱਡੀ ਰੱਖੀ। Then I done my L L B, then post graduate diploma in business management.
ਹੂੰ ਹੂੰ ਹੂੰ
During ਮੈਂ ਹਾਇਰ ਐਚਲੋਨ ਤੇ ਮੈਂ ਨੌਕਰੀ ਕੀਤੀ, director general level, general level ਤੇ। ਤੇ ਇਸ ਤਰੀਕੇ ਨਾਲ ਮੈਂ ਰਿਟਾਇਰਮੈਂਟ ਤੋਂ ਬਾਅਦ ਫਿਰ ਮੈਂ ਸੈਟਲ ਲੁਧਿਆਣੇ ਹੋ ਗਿਆ।
ਹੂੰ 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 ਹੂੰ
ਲੁਧਿਆਣੇ ਤੋਂ ਬਾਅਦ ਫਿਰ ਮੇਰੇ ਬੱਚੇ ਯੰਗ ਹੋ ਗਏ, ਮੈਰਿਜ ਕੀਤੀ ਲੁਧਿਆਣੇ, ਲੜਕੀ ਵਗੈਰਾ ਹੈ ਜੋ ਬੱਚੇ, ਲੜਕੀ ਵੀ ਆਸਟ੍ਰੇਲੀਆ ਸੈਟਲਡ ਆ, ਬੱਚੇ ਲੜਕਾ ਵੀ ਆਸਟ੍ਰੇਲੀਆ ਸੈਟਲਡ ਆ, ਔਰ ਮੈਂ ਵੀ ਅਪ ਡਾਊਨ ਕਰਦਾ ਵਾਂ।
ਹੂੰ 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 ਹੂੰ
ਤੋ ਇਸੇ ਦੌਰਾਨ ਮੈਨੂੰ ਥੋੜ੍ਹਾ ਜਿਹਾ ਸ਼ੌਕ ਹੋਇਆ, ਆਰਮੀ 'ਚ ਵੀ ਮੈਂ ਬਹੁਤ ਲਿਖਦਾ ਰਿਹਾ, ਇੰਗਲਿਸ਼ 'ਚ ਮੈਂ ਬਹੁਤ ਲਿਖਿਆ, ਆਰਮੀ 'ਚ ਵੀ ਲਿਖਿਆ, ਬੀ ਐਸ ਐਫ 'ਚ ਵੀ ਲਿਖਿਆ, then Australia 'ਚ ਜਾ ਕੇ ਵੀ ਲਿਖਿਆ।
ਹਾਂਜੀ ਸਰ। ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਆ ਕੇ ਮੈਨੂੰ ਸ਼ੌਕ ਹੋਇਆ ਵੀ ਮੈਂ ਆਪਣੇ ਸਮਾਜ ਲਈ ਕੁਛ ਕਰਾਂ, ਤੇ ਉਸ ਲਈ ਮੈਂ ਦਸ ਗਿਆਰਾਂ ਕਿਤਾਬਾਂ ਲਿਖੀਆਂ ਪੰਜਾਬੀ 'ਚ।
ਹੂੰ ਬਹੁਤ ਬਹੁਤ ਵਧੀਆ ਸਰ।
ਹਾਂਜੀ
ਸਰ, ਮੇਰਾ ਤੁਹਾਡੇ ਨਾਲ ਪਹਿਲਾ ਪ੍ਰਸ਼ਨ ਇਹ ਹੈ ਸਰ, ਧਰਮ ਨੂੰ ਕਿਵੇਂ ਸਮਝੀਏ? ਤੁਹਾਡੇ ਮਨ 'ਚ ਕਿਵੇਂ ਵਿਚਾਰ ਆਇਆ ਇਹ ਕਿਤਾਬ ਲਿਖਣ ਦਾ ਸਰ?
ਹਾਂਜੀ, ਮੈਂ ਕਾਫੀ ਬਚਪਨ ਤੋਂ ਹੀ ਧਰਮ ਬਾਰੇ ਤਾਂ ਸੁਣਦੇ ਆਉਂਦਾ, ਆਪਣਾ ਜਿੱਥੇ ਵੀ ਜੋ ਵੀ ਧਰਮ ਹੁੰਦਾ, ਐਵਰੀਬਾਡੀ ਦਾ, ਹਰ ਇੱਕ ਦਾ, ਉਹ ਆਪਣੇ ਧਰਮ 'ਚ ਇੰਟਰਸਟਿਡ ਤਾਂ ਹੁੰਦਾ ਹੀ ਆ।
ਹਾਂਜੀ ਸਰ।
ਮੈਂ ਦੇਖਿਆ ਆਪਣੇ ਪੰਜਾਬ ਦਾ ਬੜਾ ਲੋਕਾਂ ਨੂੰ ਜੋਸ਼ ਆ, ਬੜਾ ਆਪਣੇ ਧਰਮ 'ਚ ਵਿਸ਼ਵਾਸ ਆ ਔਰ ਬੜਾ ਐਨ ਬੜਾ ਸਿੰਸੀਅਰ ਵਿਸ਼ਵਾਸ ਆ, ਪਰ ਇਹਨਾਂ ਨੂੰ ਆਪਣੇ ਧਰਮ ਬਾਰੇ ਥੋੜ੍ਹਾ ਸਾ ਮਾਲੂਮ ਸੀਗਾ ਤੇ ਬਾਕੀ ਥੋੜ੍ਹਾ ਬਹੁਤ ਹਿੰਦੂਇਜ਼ਮ ਬਾਰੇ ਮਾਲੂਮ ਸੀਗਾ ਤੇ ਬਾਕੀ ਧਰਮਾਂ ਬਾਰੇ ਕੋਈ ਪਤਾ ਨਹੀਂ ਸੀ।
ਬਿਲਕੁਲ ਸਰ। ਹੂੰ ਬਿਲਕੁਲ।
ਤਾਂ ਮੈਂ ਸੋਚਿਆ ਵੀ ਸਾਡੇ ਲੋਕਾਂ ਨੂੰ ਜੋ ਖਾਸ ਕਰ ਜੇ ਬਾਹਰ, ਫਿਰ ਮੈਂ ਬਾਹਰ ਵੀ ਗਿਆ, ਮੈਂ ਦਸ ਬਾਰਾਂ ਕੰਟਰੀ ਘੁੰਮਿਆ, ਮੈਂ ਬਾਹਰ ਵੀ ਘੁੰਮ ਫਿਰ ਕੇ ਦੇਖਿਆ ਕਿ ਇਨਸਾਨੀਅਤ ਵੰਡੀ ਪਈ ਆ ਧਰਮ ਦੇ ਨਾਂ ਤੇ।
ਹੂੰ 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 ਬਿਲਕੁਲ। ਹੂੰ
ਧਰਮ ਨੇ ਇਨਸਾਨੀਅਤ ਨੂੰ ਵੰਡ ਕੇ ਬਹੁਤ ਖੂਨ ਖਰਾਬਾ ਕਰਾਇਆ, ਔਰ ਈਵਨ ਇੰਡੀਆ ਦੇ ਵਿੱਚ ਵੀ ਇੱਕ ਕਮਿਊਨਲ ਡਿਵਾਈਡ ਕ੍ਰੀਏਟ ਕਰਤੀ, ਹੇਟਡ ਕਰਤੀ ਇੱਕ ਹਿਊਮਨ ਬੀਇੰਗ, ਜਦ ਕਿ ਬਣਨਾ ਸਭ ਸਰਬ ਸਾਂਝੀਵਾਲਤਾ ਆਧਾਰਿਤ।
ਬਿਲਕੁਲ। ਹੂੰ ਬਹੁਤ ਬਹੁਤ ਜ਼ਰੂਰੀ ਸੀ ਸਰ।
ਮੈਨੂੰ ਇਹ ਚੀਜ਼ ਤੇ ਬੜੀ ਬੁਰੀ ਲੱਗੀ।
ਹੂੰ
ਫਿਰ ਮੈਂ ਇੱਕ ਲਿਖਿਆ ਵੀ ਸਾਡੇ ਲੋਕਾਂ ਨੂੰ ਧਰਮ ਦਾ ਗਿਆਨ ਦੇਣਾ ਚਾਹੀਦਾ।
ਹੂੰ
ਫਿਰ ਮੈਂ ਪੱਚੀ ਰਿਲੀਜਨ ਤੇ ਸਟੱਡੀ ਕੀਤੀ।
ਹੂੰ
ਪੱਚੀ ਰਿਲੀਜਨ ਤੇ ਸਟੱਡੀ ਕਰਕੇ ਫਿਰ ਮੈਂ ਉਹਦਾ ਵਿਚਾਰ ਦੱਸਿਆ।
ਹੂੰ ਹੂੰ
ਉਹਦੇ ਚ ਉਹ ਕਿਸੇ ਦੇ ਬਾਰੇ ਮੈਂ ਕਿੰਤੂ ਪਰੰਤੂ ਨਹੀਂ ਕੀਤਾ।
ਹੂੰ ਹੂੰ
ਉਹ ਧਰਮ ਦਾ ਆਰਗੇਨਾਈਜੇਸ਼ਨ ਕੀ ਆ ਡਿਫਰੈਂਟ ਦਾ, ਪੱਚੀਆਂ ਦਾ, ਪੱਚੀਆਂ ਤੋਂ ਜ਼ਿਆਦਾ।
ਬਿਲਕੁਲ।
ਫਿਰ ਇਲਾਵਾ ਉਦੋਂ ਜੋ ਕਬੀਲਾ ਸਿਸਟਮ ਹੈ, ਉਹਨਾਂ ਦਾ ਕੀ ਫੇਥ ਨੇ, ਵਿਸ਼ਵਾਸ ਨੇ, ਇਹ ਤੋਂ ਇਲਾਵਾ ਵੀ ਹੋਰ ਕਾਫੀ ਨੇ, ਤੇ ਉਹ ਵੀ ਮੈਂ ਵਿੱਚ ਦਿੱਤੇ ਆ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਇਹਦਾ ਸਿਰਫ ਇੱਕ ਹੀ ਉਦੇਸ਼ ਸੀ ਕਿ ਹਰ ਇੱਕ ਆਦਮੀ ਨੂੰ ਅਗਰ ਧਰਮ ਦੇ ਉੱਤੇ ਗਿਆਨ ਹੈ ਤਾਂ ਹਰ ਧਰਮ ਦੇ ਉੱਤੇ ਮੈਂ ਉਹਦੇ ਬਾਰੇ ਕੋਈ ਦਿੱਤਾ ਨਹੀਂ, ਉਹਦਾ ਓਨਲੀ ਦਿੱਤਾ ਕਿ ਇਹਦਾ origin ਕਿਵੇਂ ਹੋਇਆ, ਆਰਗੇਨਾਈਜੇਸ਼ਨ ਕੀ ਆ, ਔਰ ਉਹਦਾ ਹੈੱਡ ਕੌਣ ਰਿਹਾ ਵਾ, ਉਹਦਾ ਫਾਊਂਡਿੰਗ ਫਾਦਰ ਕੌਣ ਸੀਗਾ, ਔਰ ਉਹਦੇ ਪ੍ਰਿੰਸੀਪਲ ਕੀ ਨੇ।
ਹੂੰ ਹੂੰ Origin ਕਿਵੇਂ, ਹੂੰ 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 ਬਿਲਕੁਲ। ਸਰ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ, ਜੇ ਆਪਾਂ ਆਪਦੇ ਯੂਥ ਵੱਲ ਦੇਖੀਏ, ਰਾਈਟ ਸਰ, ਸਾਡੇ ਯੂਥ ਨੂੰ ਐਕਚੁਅਲ ਨੌਲੇਜ ਹੀ ਨਹੀਂ ਹੈ ਕਿ ਧਰਮ ਹੈ ਕੀ ਹੈ। ਧਰਮ is actual knowledge. ਤੁਸੀਂ ਜਿਹੜੇ ਜਿਹੜੇ ਵੀ ਡਿਫਰੈਂਟ ਰਿਲੀਜਨ ਦੇਖੋ, ਡਿਫਰੈਂਟ ਧਰਮ ਦੇਖੋ, ਸਾਨੂੰ ਪਤਾ ਹੋਣਾ ਚਾਹੀਦਾ ਕਿ ਧਰਮ ਕਿਹੜੇ ਪਾਸੇ ਸਾਨੂੰ ਲੈ ਕੇ ਜਾ ਰਿਹਾ ਹੈ। ਤੇ ਅ, ਮੇਰਾ ਨੈਕਸਟ ਕੁਐਸਚਨ ਤੁਹਾਡੇ ਨਾਲ ਇਹ ਹੈ ਸਰ, ਤੁਸੀਂ ਕੋਈ ਆਪਣੇ ਵਿਚਾਰ ਦੇਣਾ ਚਾਹੋਗੇ? ਸਾਡਾ ਯੂਥ ਅੱਜਕੱਲ੍ਹ ਬਹੁਤ ਭਟਕ ਰਿਹਾ ਧਰਮ ਦੇ ਨਾਮ ਤੇ, ਤੇ ਯੂਥ ਨੂੰ ਰਾਈਟ ਐਜੂਕੇਸ਼ਨ ਕਿਵੇਂ ਹੋਣਾ ਚਾਹੀਦਾ ਹੈ, ਯੂਥ ਨੂੰ ਕਿ- ਕਿਵੇਂ ਦੀ ਕਿਤਾਬਾਂ ਪੜ੍ਹਨੀ ਚਾਹੀਦੀ ਹੈ ਜਿਨ੍ਹਾਂ ਕਰਕੇ ਉਹਨਾਂ ਨੂੰ ਨੌਲੇਜ ਹੋਵੇ ਕਿ ਧਰਮ ਹੈ ਕੀ ਅਸਲ 'ਚ?
ਬੇਸਿਕ ਚੀਜ਼ ਇਸ ਤਰ੍ਹਾਂ, ਵੈਰੀ ਗੁੱਡ ਕੁਐਸਚਨ, ਅੱਜ ਦੀ ਜ਼ਰੂਰਤ ਹੈ ਇਹ।
ਹਾਂਜੀ sir.
Knowledge is the strongest weapon.
Right sir.
ਸਭ ਤੋਂ ਤਾਕਤਵਰ ਹਥਿਆਰ
ਹੂੰ
ਗਿਆਨ ਹੈ।
ਬਿਲਕੁਲ ਸਰ।
ਕਹਿੰਦੇ ਨੇ ਨਾ ਕਿ ਕਲਮ ਤਲਵਾਰ ਨਾਲੋਂ ਜ਼ਿਆਦਾ ਤਾਕਤਵਰ ਆ।
ਬਿਲਕੁਲ ਸਰ।
ਤਾਂ ਉਹ ਚੀਜ਼ ਇਹ ਹੈ, ਸਾਡਾ ਜਿਹੜਾ ਯੂਥ ਆ ਪੰਜਾਬ ਦਾ, ਸਾਡੇ ਪੰਜਾਬ 'ਚ ਵੈਸੇ ਕੁਆਲਿਟੀ ਆ, ਪੰਜਾਬੀ ਚਾਹੇ ਉਹ ਕਿਸੇ ਵੀ ਕਾਸਟ ਨੂੰ ਸੰਬੰਧਿਤ ਰੱਖਦਾ, ਇਹਨਾਂ ਦੀ ਇੱਕ ਡਾਇਨਾਮਿਕ ਸ਼ਖਸੀਅਤ ਆ, they keep on doing something.
ਹੂੰ ਹੂੰ Right sir.
ਇਹ ਆਈਡਲ ਨਹੀਂ ਬੈਠ ਸਕਦੇ, ਇਹਨਾਂ ਨੂੰ ਕੁਝ ਕਰਨ ਦੀ ਆਦਤ ਹੈ ਥੋੜੀ ਜਿਹੀ, they are doing it.
ਹਾਂਜੀ ਸਰ। ਹੂੰ ਹੂੰ
ਪਰੰਤੂ ਅੱਜ ਕੱਲ੍ਹ ਇਹ ਥੋੜਾ ਜਿਹਾ, ਪਹਿਲਾਂ ਸਾਡੇ ਯੂਥ ਨੂੰ ਬਹੁਤ ਫੇਥ ਸੀ ਧਰਮ 'ਚ, ਅਗਰ ਸਿੱਖ ਹੈ ਤਾਂ ਸਿੱਖੀਜ਼ਮ 'ਚ ਬਹੁਤ ਫੇਥ ਸੀ, ਅੱਜ ਵੀ ਹੈ ਵੈਸੇ, ਉਹਦਾ ਨਹੀਂ ਰਿਹਾ।
ਬਿਲਕੁਲ। ਹਾਂਜੀ ਹਾਂਜੀ ਸਰ। ਹਾਂਜੀ।
ਤੇ ਦੂਸਰਾ ਹਿੰਦੂਇਜ਼ਮ ਬਾਰੇ ਵੀ ਹੈ ਜਾਂ ਮੁਸਲਿਮ ਬਾਰੇ ਵੀ ਹੈ ਜਾਂ ਕ੍ਰਿਸਚੀਅਨ ਤਾਂ ਬਹੁਤ ਕਮ ਆ।
ਹੂੰ ਹਾਂਜੀ।
ਤੇ ਸਾਡਾ ਯੂਥ ਜਿਹੜਾ ਹੈ ਇਹ ਰਿਲੀਜੀਅਸ ਦੇ ਉੱਪਰ ਨਹੀਂ ਚੱਲ ਰਿਹਾ।
ਹਾਂਜੀ ਸਰ। ਸਰ ਕਿਉਂਕਿ ਹੂੰ
ਉਹਦੇ 'ਚ ਕਾਰਨ ਇਹ ਆ ਕਿ ਇਹਨਾਂ ਨੂੰ ਰੀਡਿੰਗ ਦੀ ਹੈਬਿਟਸ ਨਹੀਂ ਹੈ।
ਬਿਲਕੁਲ ਬਿਲਕੁਲ ਸਰ।
ਸਾਡਾ ਪੰਜਾਬੀ ਜਿਹੜਾ ਹੈ ਇਹ ਫਿਜ਼ੀਕ ਫਿਜ਼ੀਕਲ ਤਾਂ ਕੰਮ ਕਰ ਸਕਦਾ, ਪਰ ਸਾਡੇ ਜਿਹੜੀ ਲਗਨ ਆ ਪੰਜਾਬੀ ਦੀ ਰੀਡਿੰਗ ਦੀ, ਉਹ ਬਿਲਕੁਲ ਨਹੀਂ ਹੈ, ਜ਼ੀਰੋ ਪਰਸੈਂਟ।
ਬਿਲਕੁਲ ਸਰ। ਬਿਲਕੁਲ ਬਿਲਕੁਲ ਸਰ। ਸਰ, ਜੇ ਆਪਾਂ ਅ, ਕਿਤਾਬਾਂ ਪੜ੍ਹਨ ਦੀ ਵੀ ਗੱਲ ਕਰੀਏ, ਤੁਸੀਂ ਕਿਸੇ ਵੀ ਅੱਜ ਦੇ ਯੂਥ ਜਾਂ ਨੌਜਵਾਨ ਨੂੰ ਪੁੱਛ ਲਓ ਸਰ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹੈ ਕਿ ਯੂਥ ਨੂੰ ਪਤਾ ਹੀ ਨਹੀਂ ਹੁੰਦਾ ਕਿ ਐਕਚੁਅਲ 'ਚ ਟੌਪਿਕ ਕੀ ਹੈ ਤੇ ਆਪਾਂ ਗੱਲ ਕਿਹਦੇ ਬਾਰੇ ਕਰਨੀ ਹੈ।
ਹਾਂ,
ਲੋਕੀ ਡਿਬੇਟਸ 'ਚ ਬਹਿੰਦੇ ਆ ਯੂਥ ਆਪਦਾ, ਠੀਕ ਹੈ, ਤੁਸੀਂ ਸਪੀਚਸ ਕਰਦੇ ਹੋ, ਤੁਸੀਂ ਕਿਸੇ ਵੀ ਵੱਲ ਜਾਂਦੇ ਹੋ, ਯੂਥ ਕਲੀਅਰ ਹੀ ਨਹੀਂ ਹੈ ਕਿ ਉਹਨੂੰ ਚਾਹੀਦਾ ਕੀ ਹੈ, ਉਹਨ- ਉਹਦੇ ਵਿਚਾਰ ਕੀ ਹੈ, ਕਿਉਂਕਿ ਉਹਨਾਂ ਕੋਲ ਸਪਸ਼ਟ ਵਿਚਾਰ ਹੀ ਨਹੀਂ ਹੈ।
ਹਾਂ।
ਤੇ ਤੁਸੀਂ ਬਹੁਤ ਸੋਹਣੀ ਗੱਲ ਕਹੀ ਸਰ ਕਿ ਸਾਡਾ ਯੂਥ ਅੱਜਕੱਲ ਪੜਨ ਵੱਲ ਹੈ ਹੀ ਨਹੀਂ ਹੈ, ਉਹਨਾਂ ਨੂੰ ਕਿਤਾਬਾਂ ਪੜਨ ਦੀ ਹੈ ਹੀ ਨਹੀਂ ਹੈ। ਤੇ ਸਰ, ਅ, ਤੁਹਾਡੇ ਵਿਚਾਰ ਕੀ ਨੇ, ਯੂਥ ਨੂੰ ਕਿੱਦਾਂ ਆਪਾਂ ਕਿਤਾਬਾਂ ਵੱਲ ਵੀ ਲੈ ਕੇ ਆ ਸਕਦੇ ਹਾਂ?
ਨਾ ਹਾਂ, ਇਹ ਹੈ ਕਿ ਯੂਥ ਨੂੰ ਚੈਨਲਾਈਜ਼ ਕਰਨਾ ਪੈਣਾ ਸਾਡਾ ਮਾਈਂਡ।
ਬਿਲਕੁਲ।
ਉਹ ਚੈਨਲਾਈਜ਼ ਨਹੀਂ ਹੋ ਰਿਹਾ। ਉਹ ਸਾਡੇ ਯੂਥ ਦਾ ਜਿਹੜਾ ਮਾਈਂਡ ਆ, ਉਹ ਇੱਕ ਆਈਡੀਅਲ ਹੋ ਕੇ ਭਟਕ ਰਿਹਾ ਵਾ।
ਬਿਲਕੁਲ।
ਉਹਦੇ ਨਾਲ ਕਈ ਰਸਤੇ ਉਹਨਾਂ ਦੇ ਦਿਮਾਗ 'ਚ ਪੈਦਾ ਹੋ ਰਹੇ ਨੇ, ਜਿਸ ਤਰ੍ਹਾਂ ਕਿ ਪਹਿਲਾਂ ਪਹਿਲ ਸਾਡੇ ਜਿਵੇਂ ਐਕਸਟ੍ਰੀਮਿਸਟ ਚੱਲੇ, ਟੈਰਰਿਜ਼ਮ ਚੱਲਿਆ, ਵਲੰਟੀਅਰਲੀ ਜਾਂਦੇ ਆ ਖੁਸ਼ ਹੋ ਕੇ।
ਹਾਂਜੀ ਸਰ।
ਕਾਰਨ ਕੀ? ਸਾਡੇ ਕੋਲ ਹੋਰ ਕੋਈ ਰੁਝਾਨ ਹੈ ਨਹੀਂ, ਸਾਨੂੰ ਆਦਤ ਨਹੀਂ ਹੈ, ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਨਹੀਂ ਜਾਣਦੇ।
ਬਿਲਕੁਲ।
We don't have, ਸਾਡੇ ਕੋਲ ਕੋਈ ਆਪਣਾ ਟਾਈਮ ਟੇਬਲ ਨਹੀਂ ਲਾਈਫ ਦਾ। ਜਿੱਧਰ ਨੂੰ ਤੁਰ ਗਿਆ ਰਾਹ ਦਰਿਆ ਵਾਂਗੂ ਟੇਢਾ ਮੇਢਾ ਜਿਗ ਜਗ ਮੈਨਰ ਨਾਲ ਸਾਡੀ ਜ਼ਿੰਦਗੀ ਹੋ ਗਈ ਆ।
ਹਾਂਜੀ ਸਰ।
ਸਾਨੂੰ ਜੇ ਸ- ਬਚਪਨ ਤੋਂ ਹੀ ਇੱਕ ਬੇਸਿਕ ਨੌਲੇਜ ਹੋਵੇ ਪਰਿਵਾਰ ਚ, ਪੇਰੈਂਟਸ ਮੇਨ ਚੀਜ਼, first teacher is mother.
ਹਾਂਜੀ
ਟੀਚਰ ਨੇ ਅਗਰ ਜਿਸ ਤਰ੍ਹਾਂ ਦੇ ਸੰਸਕਾਰ ਪੇਰੈਂਟਸ ਦੇ ਆ, ਉਹੀ ਸੰਸਕਾਰ ਬੱਚਿਆਂ ਦੇ ਹੋਣੇ ਆ।
ਬਿਲਕੁਲ ਸਰ।
ਤੋ ਸ- ਬੱਚਿਆਂ ਨੂੰ ਸੰਸਕਾਰ ਦੇਣ ਲਈ ਪੇਰੈਂਟਸ ਦਾ ਨੰਬਰ ਇੱਕ ਰੋਲ, then ਆਉਂਦਾ ਵਾ ਪ੍ਰਾਇਮਰੀ ਐਜੂਕੇਸ਼ਨ।
ਬਿਲਕੁਲ ਸਰ।
ਮੈਂ ਇਸ ਚੀਜ਼ ਨੂੰ ਬਹੁਤ ਦੇਖਿਆ ਬਾਹਰ ਵਰਲਡ ਦੇ। ਸਾਡੇ ਜਿਹੜਾ ਬੇਸਿਕ ਸੋਚ ਆ, ਉਹ ਬਹੁਤ ਕਮਜ਼ੋਰ ਆ।
ਹਾਂਜੀ ਸਰ।
ਸਾਡੇ ਯੂਥ ਨੂੰ ਕੋਈ ਉਹਨਾਂ ਬਾਰੇ ਦੱਸਿਆ ਨਹੀਂ ਜਾਂਦਾ ਕਿ ਤੁਹਾਡਾ ਬੇਸਿਕ ਏਮ ਕੀ ਆ, ਤੁਸੀਂ you are the best.
ਹਾਂਜੀ
ਸੈਲਫ ਕੌਨਫੀਡੈਂਸ ਨਹੀਂ ਕ੍ਰੀਏਟ ਕੀਤਾ ਜਾਂਦਾ।
ਬਿਲਕੁਲ ਸਰ।
ਆਤਮ ਭਰੋਸਾ ਸਾਡੇ ਅੰਦਰ ਪੈਦਾ, ਬੇਸਿਕ ਜੋ ਉਹਦੀ ਇੱਕ ਗਰੋਇੰਗ ਸਟੇਜ ਆ, ਉਹਦੇ ਚ ਭਰੋਸਾ ਨਹੀਂ ਪੈਦਾ ਕੀਤਾ ਜਾਂਦਾ।
ਕਿਉਂਕਿ ਸਰ, ਉਦੋਂ ਤੱਕ ਉਹ ਟਾਈਮ ਹੀ ਲੰਘ ਜਾਂਦਾ ਹੈ, ਜਦੋਂ ਤੱਕ ਆਪਾਂ ਕੌਨਫੀਡੈਂਟ ਆਪਣੇ ਆਪ 'ਚ ਕੌਨਫੀਡੈਂਸ ਲੈ ਕੇ ਆਂਦੇ, ਉਦੋਂ ਤੱਕ ਤਾਂ ਟਾਈਮ ਹੀ ਬਹੁਤ ਲੰਘ ਜਾਂਦਾ ਹੈ।
ਹਾਂਜੀ, ਟਾਈਮ ਲੰਘ ਜਾਂਦਾ।
ਹਾਂਜੀ।
ਕਿਉਂਕਿ ਜਿਹੜਾ ਅਸਲੀ ਅਸਲੀ ਪੀਰੀਅਡ ਆ ਬੱਚੇ ਦਾ, ਉਹ ਦੋ ਤਿੰਨ ਸਾਲ ਤੋਂ ਲੈ ਕੇ ਪੰਦਰਾਂ ਸੋਲਾਂ ਸਾਲ ਦੀ ਏਜ ਤੱਕ ਆ।
ਬਿਲਕੁਲ।
ਉਦੋਂ ਬਾਅਦ ਕਿਉਂਕਿ ਵਾਈਟ ਪੇਪਰ ਦੀ ਤਰ੍ਹਾਂ ਵਾ, ਇੱਕ ਦਫਾ ਲਿਖਤਾ, ਉਹ ਸਾਰੀ ਜ਼ਿੰਦਗੀ ਉਹੀ ਚੱਲੂਗਾ।
ਬਿਲਕੁਲ।
ਉਦੋਂ ਬਾਅਦ ਜਿਹੜੇ ਆ ਕੇ ਅਸੀਂ ਡਿਵੈਲਪ ਕਰਦੇ ਹਾਂ ਆਪਣੇ ਆਪ ਨੂੰ, ਉਹ ਇੱਕ ਟੈਂਪਰੇਰੀ ਚੀਜ਼ ਹੁੰਦੀ ਆ।
ਬਿਲਕੁਲ।
ਤੋਂ ਸਾਡੇ ਯੂਥ ਨੂੰ ਇਨੀਸ਼ੀਅਲ ਜਿਹੜਾ ਵਾ, ਉਹ ਬੇਸਿਕ ਕਮਜ਼ੋਰੀ ਆ। ਉਹਦੇ ਚ ਇੱਕ ਸਾਡੇ ਘਰ ਦੀ, ਦੂਸਰਾ ਸਾਡੇ ਟੀਚਰਸ ਦੀ, ਜਿਹੜੇ Primary teachers ਨੇ, ਉਹਨਾਂ ਕੋਲ ਗਿਆਨ ਹੈ ਨਹੀਂ।
Teachers। ਸਰ, ਕਿਉਂਕਿ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜੇ ਆਪਾਂ ਪੰਜਾਬ ਦੇ ਸਕੂਲਸ ਦੇਖੀਏ, ਆਪਾਂ ਕਾਲਜਸ ਦੇਖੀਏ, ਜੇ ਤੁਸੀਂ ਸਰ ਇੰਨੀ ਜਗ੍ਹਾ ਰਹਿ ਕੇ ਆਏ ਹੋ, ਠੀਕ ਹੈ, ਜੇ ਤੁਸੀਂ ਉਹ ਉਹ ਚੀਜ਼ਾਂ ਨੂੰ, ਉਹ ਦੇਸ਼ਾਂ ਨੂੰ ਕੰਪੇਅਰ ਕਰੋ ਸਾਡੇ ਨਾਲ, ਸਰ, ਉਧਰ ਛੋਟੇ ਛੋਟੇ ਬੱਚੇ ਵੀ, ਉਹਨਾਂ ਦੀ ਰੀਡਿੰਗ ਦੀ ਬਹੁਤ ਹੈਬਿਟ ਹੈ ਉਹਨਾਂ ਨੂੰ, ਉਹ ਛੋਟੇ ਹੁੰਦੇ ਰੀਡਿੰਗ ਸਟਾਰਟ ਕਰ ਦਿੰਦੇ।
ਔਰ ਤੁਸੀਂ ਇਹ ਚੀਜ਼ ਨੂੰ ਹੁਣ ਹੈਰਾਨ ਹੋਵੋਗੇ ਸੁਣ ਕੇ, ਮੈਨੂੰ ਇੱਥੇ ਇੱਕ ਐਗਜ਼ਾਮਪਲ ਦੇਣੀ ਪਊ। ਮੈਂ ਆਸਟ੍ਰੇਲੀਆ ਗਿਆ ਦੋ ਹਜ਼ਾਰ ਛੇ ਚ।
ਹਾਂਜੀ
ਮੈਂ ਘੁੰਮਦਾ ਘੁੰਮਦਾ ਉਹਨਾਂ ਦੇ ਮਾਲ 'ਚ ਚਲੇ ਗਿਆ, ਇੱਕ ਬੋਲਖਮ ਹਿਲ ਏਰੀਆ ਸੀ, ਬਹੁਤ ਬੜਾ ਮਾਲ ਸੀ। ਤੇ ਅਸੀਂ ਫੌਜੀਆਂ, ਮੈਂ ਕਿਹਾ ਚਲੋ ਉਹਦਾ ਦੀ ਇਹਦੀ ਵਾਈਨ ਔਰ ਵਿਸਕੀ ਵਗੈਰਾ ਦੀ ਦੇਖਦੇ ਹਾਂ। ਤੇ ਉਹ ਤੇ ਉਹਦੇ ਉੱਤੇ ਠੇਕੇ ਤੇ ਲਿਖਿਆ ਸੀ B S W। ਉਹਦੇ ਅੰਦਰ ਬੀ ਬੀ ਦਾ ਮਤਲਬ ਬੀਅਰ, ਐਸ ਦਾ ਮਤਲਬ ਸਪਿਰਿਟ, ਵਿਸਕੀ ਵਗੈਰਾ, ਡਬਲਯੂ ਮਤਲਬ ਵਿਸਕੀ।
ਹਾਂਜੀ, ਹਾਂਜੀ।
ਮੈਂ ਅੰਦਰ ਗਿਆ, ਬਹੁਤ ਲਾਰਜ ਸਕੇਲ ਤੇ ਉਹ ਉਹਨਾਂ ਦਾ ਸਟੋਰ ਸੀ।
ਉਹਦੇ ਤੇ ਬਹੁਤ ਵਰਲਡ ਦੀ ਵਿਸਕੀ ਬ੍ਰਾਂਡੀ ਪਈ ਸੀ ਔਰ ਇੱਕ ਜਗ੍ਹਾ ਮੈਂ ਦੇਖਿਆ ਦੋ ਤਿੰਨ ਚੀਜ਼ਾਂ ਸਿਡਰਸ, ਉਹ ਮੈਂ ਹੈਰਾਨ ਹੋ ਗਿਆ ਵੀ what is this? ਮੈਨੂੰ ਸਮਝ ਨਹੀਂ ਲੱਗੀ। ਮੈਂ ਘਰ ਆਇਆ ਆਪਣੇ, ਘਰ ਆ ਕੇ ਮੈਂ ਆਪਣੇ ਲੜਕੇ ਨੂੰ ਪੁੱਛਿਆ, he is well highly qualified, we Romi, what this one is cider?
Right.
ਕਹਿੰਦਾ ਵੀ ਡੈਡੀ, ਮੈਨੂੰ ਤਾਂ ਪਤਾ ਨਹੀਂ। ਮੈਂ ਕਿਹਾ ਅੱਛਾ। ਤੇ ਉਹਨੂੰ ਤਿੰਨ ਸਾਲ ਹੋਏ ਸੀ ਆਸਟ੍ਰੇਲੀਆ ਆਏ ਨੂੰ। ਕਹਿੰਦਾ ਮੈਂ ਨੀਤੀ ਨੂੰ ਪੁੱਛਦਾ। ਉਹ ਯਾ ਤੁਸੀਂ ਹੈਰਾਨ ਹੋਵੋਗੇ, ਮੇਰੀ ਪੋਤੀ ਸੈਕੰਡ ਕਲਾਸ ਚ ਪੜ੍ਹਦੀ ਸੀ, ਛੇ ਸੱਤ ਸਾਲ ਦੀ ਸੀ, ਅੱਠ ਸਾਲ ਦੀ ਹੋਊ ਵੱਧ ਤੋਂ ਵੱਧ।
ਹਾਂਜੀ ਸਰ।
ਅੱਠ ਨੌਂ ਸਾਲ ਦੀ ਹੋਊ। ਮੈਂ ਕਿਹਾ ਉਹ ਬੱਚੀ ਆ, ਉਹਨੂੰ ਕੀ ਪਤਾ? ਕਹਿੰਦਾ ਦੇਖ ਕੀ ਬਣਦਾ। ਮੈਂ ਪੁੱਛਿਆ ਮੈਂ, ਨੀਤੂ, what is this? ਇਹ ਕੀ ਸਿਡਰ ਕੀ ਹੁੰਦਾ? ਕਹਿੰਦਾ ਦਾਦੂ, ਸੱਠ ਪਰਸੈਂਟ ਅੱਸੀ ਪਰਸੈਂਟ ਨਹੀਂ, ਅੱਸੀ ਪਰਸੈਂਟ ਐਪਲ ਜੂਸ, ਵੀਹ ਪਰਸੈਂਟ ਅਲਕੋਹਲ। ਮੈਂ ਬੇਟਾ, ਤੈਨੂੰ ਕਿਵੇਂ ਪਤਾ? ਕਹਿੰਦੀ, ਅਸੀਂ- ਅਸੀਂ ਪੜ੍ਹਦੇ ਹਾਂ।
ਕਿਤਾਬ। ਪੜ੍ਹਦੇ ਹਾਂ।
ਉਹਨਾਂ ਦੇ ਬੇਸਿਕ ਸਕੂਲ ਚ, ਪ੍ਰਾਇਮਰੀ ਸਕੂਲ ਚ ਬਾਹਰ ਮੈਂ ਦੇਖਿਆ, ਬੱਚੇ ਨੂੰ ਪ੍ਰਾਇਮਰੀ ਔਰ ਹਾਈ ਸਕੂਲ ਚ ਜਾਂਦੇ ਜਾਂਦੇ ਹਰ ਕਿਸਮ ਦੇ ਸਿਸਟਮ ਦੀ ਨੌਲੇਜ ਦੇ ਦਿੱਤੀ ਜਾਂਦੀ ਹੈ।
ਬਿਲਕੁਲ ਸਰ, ਤੇ ਉਹ ਜ਼ਰੂਰੀ ਵੀ ਹੈ ਸਰ, ਸਾਡੇ ਯੂਥ ਲਈ ਬਹੁਤ ਜ਼ਰੂਰੀ ਹੈ।
ਮੁਰਗੀ ਖਾਨਾ ਕਿਵੇਂ ਖੋਲਣਾ, ਪਿਗਰੀ ਫਾਰਮ, ਚਾਹੇ ਉਹਨਾਂ ਨੇ ਕਰਨਾ ਨਹੀਂ ਹੈ, they give the basic idea, ਮੁਰਗੀ ਖਾਨਾ ਕਿਵੇਂ ਖੋਲਣਾ, ਪਿਗਰੀ ਫਾਰਮ ਕਿਵੇਂ, ਫਿਸ਼ਰੀ ਕਿਵੇਂ ਕਰਨੀ, ਐਗਰੀਕਲਚਰ ਕੀ ਆ। ਉਹ ਕਹਿੰਦੇ ਸਾਨੂੰ ਘੁਮਾਉਂਦੇ ਆ ਪ੍ਰੈਕਟੀਕਲੀ।
ਹਾਂਜੀ।
ਫਿਰ ਸਾਨੂੰ right and what we call duties ਪੱਕੀਆਂ ਦੱਸੀਆਂ ਜਾਂਦੀਆਂ ਕੀ ਸਾਡੀ ਰਾਈਟ ਐਂਡ ਡਿਊਟੀਆਂ ਨੇ।
ਹੂੰ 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 ਡਿਊਟੀਆਂ ਕੀ ਨੇ।
ਉਹ ਪੱਕਾ ਦੱਸਿਆ ਜਾਂਦਾ ਔਰ ਤੁਸੀਂ ਤੁਹਾਡੇ ਰਾਈਟ ਇਹ ਬਣਦੇ ਆ, ਤੁਸੀਂ ਇਹ ਲੈਣੇ ਆ।
ਬਿਲਕੁਲ।
ਬਕਾਇਦਾ ਉਹਨਾਂ ਨੂੰ ਪੁੱਛਿਆ ਜਾਂਦਾ, ਤੁਸੀਂ ਘੁੰਮੇ ਹੋ ਛੁੱਟੀਆਂ 'ਚ, ਕਿੱਥੇ ਕਿੱਥੇ ਗਏ? ਉਹਨਾਂ ਤੋਂ ਐਕਸਪਲੇਨ ਹੁੰਦਾ, ਟੀਚਰ ਪੁੱਛਦੀ ਆ, ਉਹਦੀ ਅਸੈਸਮੈਂਟ ਹੁੰਦੀ ਆ। ਤਾਂ ਸਾਡੇ ਜਿਹੜਾ ਬੇਸਿਕ ਸਿਸਟਮ ਆਫ ਸੋਰਸ ਆ ਬੱਚਿਆਂ ਲਈ, ਉਹ ਬਹੁਤ ਕਮਜ਼ੋਰ ਆ, ਹੈ ਹੀ ਨਹੀਂ।
ਬਿਲਕੁਲ
ਚਾਹੇ ਲੱਖ ਅੰਗਰੇਜ਼ੀ ਸਕੂਲਾਂ 'ਚ ਪੜ੍ਹਾ ਲਓ, ਕੋਈ ਨਹੀਂ ਫਰਕ ਪੈਣਾ।
ਬਿਲਕੁਲ ਸਰ, ਬਿਲਕੁਲ ਸਰ। ਮੇਰਾ ਅਗਲਾ ਪ੍ਰਸ਼ਨ ਤੁਹਾਡੇ ਨਾਲ ਇਹ ਹੈ ਸਰ, ਤੁਸੀਂ ਕੋਈ ਆਪ ਦੇ ਵਿਚਾਰ ਦੱਸਣਾ ਚਾਹੋਗੇ? ਤੁਸੀਂ ਜਿਵੇਂ ਆਰਮੀ ਬੈਕਗ੍ਰਾਉਂਡ ਤੋਂ ਹੈ ਨਾ, ਤੇ ਤੁਹਾਡੇ ਅੰਦਰ ਟਾਈਮ ਟੇਬਲ ਨੂੰ ਲੈ ਕੇ ਇੰਨਾ ਕਿਵੇਂ ਆਇਆ ਕਿ ਮੈਂ ਟਾਈਮ ਟੇਬਲ ਫੋਲੋ ਕਰਨਾ ਹੈ?
ਹਾਂਜੀ।
ਇੰਨਾ ਡਿਸਪਲਿਨ ਤੁਸੀਂ ਕਿਵੇਂ ਹੋਇਆ ਆਪਦੀ ਜ਼ਿੰਦਗੀ 'ਚ?
ਹੈ, ਹਾਂ, ਇਹ ਚੀਜ਼ ਹੈ। ਮੈਂ ਬੇਟਾ ਦਸ ਕਿਤਾਬ ਲਿਖੀ ਹੈ, ਕਿਤਾਬਾਂ ਮੈਂ।
ਹਾਂਜੀ ਹਾਂਜੀ।
ਇੱਕ ਮੈਂ ਲਿਖਿਆ ਇੱਕ ਫੌਜੀ ਦੀ ਆਤਮ ਕਥਾ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ।
ਹਾਂਜੀ ਸਰ।
ਆਟੋਬਾਇਓਗ੍ਰਾਫੀ, ਮਾਈ ਆਟੋਬਾਇਓਗ੍ਰਾਫੀ।
ਹਾਂਜੀ।
ਮੈਂ ਪਿੰਡ ਚੌਕੀਮਾਨ ਚ ਰਿਹਾ,
ਹੂੰ ਹੂੰ
ਪੰਜਾਬੀ ਸਕੂਲ ਚ ਪੜ੍ਹਿਆ, ਥੱਲੇ ਬੈਠ ਕੇ ਪੜ੍ਹਿਆ, ਸਾਡੇ ਤੱਪੜ ਵੀ ਨਹੀਂ ਹੁੰਦੇ ਸੀ, ਆਨਾ ਇੱਕ ਸਕੂਲ ਦੀ ਫੀਸ ਹੁੰਦੀ ਸੀ।
ਹੂੰ ਹੂੰ
ਮੈਟ੍ਰਿਕ ਮੈਂ ਇੱਥੋਂ ਕੀਤੀ, ਬੀਏ ਜਗਰਾਉਂ ਤੋਂ ਕੀਤੀ। ਕੋਈ ਸ- ਸ- ਸਾਧਨ ਨਹੀਂ ਸੀ। ਇੱਕ ਮੇਰੇ ਅੰਦਰ ਕੁਦਰਤੀ ਅਵੇਅਰਨੈਸ ਆਈ, ਸੁਸਾਇਟੀ 'ਚ ਗਈ, ਇਹ ਮੇਰਾ ਬਣ ਗਿਆ ਵੀ ਮੈਂ ਕੁਝ ਕਰਨਾ ਮਾਂ।
ਬਿਲਕੁਲ।
ਘਰ ਦੇ ਹਾਲਾਂਕਿ ਮੈਨੂੰ ਕਹਿ ਰਹੇ ਸੀ, ਤੂੰ ਅੱਗੇ ਖੇਤੀ ਕਰ ਲਾ। ਮੈਂ ਕਿਹਾ ਨਹੀਂ, ਮੈਂ ਤਾਂ ਮਿਲਟਰੀ ਅਫਸਰ ਬਣਨਾ। ਉਹ ਅਚੀਵ ਕਰਨ ਲਈ ਮੈਨੂੰ ਬਹੁਤ ਸਟਰਗਲ ਕਰਨੀ ਪਈ। ਮੇਰੀ ਗਿਆਨ ਨਹੀਂ ਸੀ, ਮੇਰੀ ਬੇਸਿਕ ਆਰਮੀ ਅਫਸਰ ਬਣਨ ਲਈ ਉਦੋਂ ਸੌ ਪਰਸੈਂਟ ਇੰਗਲਿਸ਼ ਤਕੜੀ ਚਾਹੀਦੀ ਸੀ। ਮੇਰੀ ਇੰਗਲਿਸ਼ ਕਮਜ਼ੋਰ ਸੀ, ਪੰਜਾਬੀ ਸਕੂਲ ਚ ਪੜ੍ਹੇ ਸੀ। ਮੈਨੂੰ ਦੋ ਦੋ- ਦੋ ਦਫਾ ਬੋਰਡ ਡਿਟੇਲ ਕਰਨਾ, ਫਿਰ ਮੈਂ ਜਾ ਕੇ ਸੈਕੰਡ ਟਾਈਮ ਮੈਂ ਸਿਲੈਕਟ ਹੋਇਆ ਤੇ ਇੰਗਲਿਸ਼ ਤਕੜੀ ਬੋਲਣੀ ਚਾਹੀਦੀ ਸੀ ਤੇ ਉਹਦੇ ਚ ਮੈਨੂੰ ਬਹੁਤ ਮਿਹਨਤ ਕਰਨੀ ਪਈ।
ਕੋਈ ਸਪੋਰਟ ਨਹੀਂ ਸੀ ਪੇਰੈਂਟਸ ਵੱਲੋਂ ਵੀ, ਈਵਨ ਸੁਸਾਇਟੀ 'ਚ ਕੋਈ ਨਹੀਂ ਸੀ ਇਸ ਚੀਜ਼ ਨੂੰ ਚਾਹੁੰਦੇਗੇ। ਮੈਂ ਐਡੀਸ਼ਨਲ ਕੁਦਰਤੀ ਮੈਨੂੰ ਅੰਦਰੋਂ ਲਾਈਟ ਹੋਈ, ਕਿਤਾਬਾਂ ਪੜ੍ਹਦਾ ਹੁੰਦਾ ਸੀ, ਮੈਂ ਸੁਣਦਾ ਹੁੰਦਾ ਸੀ। ਮੇਰੀ ਇੱਕ ਹੈਬਿਟ ਸੀ ਕਿ ਮੈਂ ਥੋੜਾ ਚੰਗੇ ਆਦਮੀਆਂ 'ਚ ਬਹਿੰਦਾ ਹੁੰਦਾ ਸੀ।
ਹਮ, ਬਹੁਤ ਜ਼ਰੂਰੀ ਹੈ ਅੱਜ ਦੇ youth
ਜਿਹੜਿਆਂ ਦਾ aim ਹੁੰਦਾ ਸੀ ਕੁਛ, ਉਹ ਏਮ ਵਾਲਿਆਂ ਕੋਲ ਬਹਿੰਦਾ ਸੀ। ਮੈਂ ਆਮ ਜਾ ਕੇ ਪਬਲਿਕ 'ਚ ਨਹੀਂ ਬੈਠਦਾ ਹੁੰਦਾ ਸੀ। ਈਵਨ ਮੈਂ ਈਵਨ ਮਾਈ ਆਪਣੇ ਚੌਕੀਮਾਨ ਪਿੰਡ ਜਦੋਂ ਮੈਂ ਰਹਿੰਦਾ ਸੀ, ਇਕੱਲਾ ਜਿਹਾ ਰਹਿਣ ਦੀ ਆਦਤ ਸੀ ਮੈਨੂੰ।
ਸਰ, ਤੁਸੀਂ ਬਹੁਤ ਸੋਹਣਾ ਐਗਜ਼ਾਮਪਲ ਦਿੱਤਾ ਹੈ। ਅ, ਸਾਡੇ ਵਿਊਅਰਸ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਦੇ ਯੂਥ ਨੂੰ ਸਮਝਣਾ ਚਾਹੀਦਾ ਹੈ ਕਿ ਕਿੰਨਾ ਕੁ ਲੋੜਵੰਦ ਹੈ ਇਹ ਚੀਜ਼, ਕਿ ਵਧੀਆ ਲੋਕਾਂ 'ਚ ਬਹਿਣਾ ਕਿੰਨਾ ਕੁ ਜ਼ਰੂਰੀ ਹੈ।
ਜ਼ਰੂਰੀ ਆ। ਦੂਸਰੀ ਗੱਲ ਇਹ ਆ ਕਿ ਜਿਹੜਾ ਇੰਪਲਾਇਮੈਂਟ ਆ, ਇਹ ਅਨਐਮਪਲੋਇਮੈਂਟ ਸਾਡੇ ਟਾਈਮ ਤੇ ਵੀ ਸੀ। ਪੈਂਹਠ ਚ ਮੈਂ ਮੈਟ੍ਰਿਕ ਕੀਤੀ ਆ, ਪੈਂਹਠ ਚ ਵੀ ਅਨਐਮਪਲੋਇਮੈਂਟ ਸੀ, ਪਰ ਅਨਐਮਪਲੋਇਮੈਂਟ ਔਰ ਹੱਕ ਔਰ ਨੌਕਰੀ ਇਹ ਘਰ ਬੈਠੇ ਨਹੀਂ ਮਿਲਦੀ। ਰਾਈਟਸ ਔਰ ਸਰਵਿਸ ਇਹ ਤਾਂ ਲੈਣੇ ਹੀ ਪੈਂਦੇ ਆ।
ਲੈਣੇ ਪੈਂਦੇ।
You make yourself accordingly. ਮੈਂ ਖੁਦ ਦੱਸਦਾ ਤੇ ਵੀ ਮੈਨੂੰ ਕੋਈ ਸਪੋਰਟ ਨਹੀਂ ਸੀ।
ਬਿਲਕੁਲ।
ਮੈਂ ਆਰਮੀ ਅਫਸਰ, ਗਜ਼ਟਿਡ ਕਲਾਸ ਵਨ ਅਫਸਰ ਬਣਿਆ, ਮੈਨੂੰ ਕੋਈ ਸਪੋਰਟ ਨਹੀਂ ਸੀ, ਮੈਂ ਆਪਣੇ ਪੈਰਾਂ ਤੇ ਖੜਾ ਹੋਇਆ।
ਸਰ, ਤੁਸੀਂ ਬਹੁਤ ਸੋਹਣਾ ਐਗਜ਼ਾਮਪਲ ਹੋ ਤੇ ਤੁਸੀਂ ਸਾਡੇ ਯੂਥ ਨੂੰ ਬਹੁਤ ਸੋਹਣਾ ਐਗਜ਼ਾਮਪਲ ਦੇ ਰਹੇ ਹੋ ਕਿ ਹਰ ਚੀਜ਼ ਲਈ ਮਿਹਨਤ ਬਹੁਤ ਜ਼ਰੂਰੀ ਬਣਾਉਣਾ ਪੈਂਦਾ।
ਹਾਂ। ਹਾਂ ਉਹਦੇ ਆਪਣੇ ਆਪ ਨੂੰ ਬਣਾਉਣਾ ਪੈਂਦਾ ਵਾ। You inculcate yourself, ਇਹੋ ਜਿਹੀ ਕਿਸਮ ਦੀ ਆਪਣੇ ਅੰਦਰ ਪ- ਅ, ਭਾਵਨਾ ਪੈਦਾ ਕਰਨੀ ਪੈਂਦੀ ਆ।
ਸਰ, ਜਿਵੇਂ ਤੁਸੀਂ ਕਿਹਾ ਤੁਹਾਡੀ ਅ, ਅੰਗਰੇਜ਼ੀ ਬਹੁਤ ਕਮਜ਼ੋਰ ਸੀ, ਪਰ ਮੈਨੂੰ ਤਾਂ ਇਦਾਂ ਲੱਗ ਨਹੀਂ ਰਿਹਾ ਤੁਸੀਂ ਕਿੰਨਾ ਹਾਰਡ ਵਰਕ ਕੀਤਾ ਤੇ ਤੁਹਾਨੂੰ ਕਿੰਨ- ਕਿੱਦਾਂ ਲੱਗਦਾ, ਤੁਸੀਂ ਇੰਨੇ ਦੇਸ਼ਾਂ 'ਚ ਘੁੰਮ ਕੇ ਆਏ ਹੋ, ਅੰਗਰੇਜ਼ੀ ਕਿੰਨੀ ਕੁ ਜ਼ਰੂਰਤ ਹੈ?
ਹਾਂ। ਮੈਂ ਬਹੁਤ ਮਿਹਨਤ ਕੀਤੀ। ਪਹਿਲਾਂ ਤਾਂ ਅੰਗਰੇਜ਼ੀ ਸਮਝ ਹੀ ਨਹੀਂ ਲੱਗਦੀ ਹੁੰਦੀ ਸੀ।
ਹਾਂਜੀ,
ਮੈਂ ਫਿਰ ਰੈਗੂਲਰਲੀ ਟ੍ਰਿਬਿਊਨ ਪੜ੍ਹਨਾ, ਸਾਡੇ ਟਾਈਮ ਤੇ ਟ੍ਰਿਬਿਊਨ ਹੁੰਦਾ ਸੀ।
ਹਾਂਜੀ।
ਫਿਰ ਅ, ਸਾਡੇ ਟੀਵੀ ਟੂਵੀ ਤਾਂ ਹੈ ਨਹੀਂ ਸੀ ਉਦੋਂ, ਸਾਡੇ ਟਾਈਮ ਤੇ ਰੇਡੀਓ ਹੁੰਦੇ ਸੀ। ਇੰਗਲਿਸ਼ ਨਿਊਜ਼ ਮੈਂ ਜ਼ਰੂਰ ਸੁਣਦਾ ਹੁੰਦਾ ਸੀ ਰਾਤ ਦੇ ਨੌਂ ਵਜੇ ਦੀ, ਚਾਹੇ ਉਹਦੀ ਸਮਝ ਲੱਗੇ ਤੇ ਚਾਹੇ ਨਾ ਲੱਗੇ। ਜੇ ਸੌ ਨੇ ਬੋਲਿਆ ਤਾਂ ਕਮ ਸੇ ਕਮ ਦਸ ਪਰਸੈਂਟ ਮੈਨੂੰ ਪਤਾ ਲੱਗਿਆ। ਉਹਦੇ ਨਾਲ ਮੇਰਾ ਇੱਕ thinking power, angle of thinking, ਜਿਹੜੀ ਇੱਕ ਅੰਦਰ ਕੌਨਫੀਡੈਂਸ ਪੈਦਾ ਹੋਇਆ, ਹੈਜੀਟੇਸ਼ਨ ਸੀ, ਇੱਕ ਹਿਚਕਿਚਾਹਟ ਸੀ, ਉਹ ਮੇਰੀ ਰਿਮੂਵ ਹੋਈ। ਉਸ ਕਰਕੇ ਮੈਂ ਆਪਦੀ ਅੰਗਰੇਜ਼ੀ ਇੰਪਰੂਵ ਕੀਤੀ। ਜੋ ਸੈਕੰਡ ਟਾਈਮ ਗਿਆ, ਬੈਂਗਲੌਰ ਤੋਂ ਮੈਂ ਸਿਲੈਕਟ ਹੋਇਆ, ਲੈਫਟੀਨੈਂਟ ਬਣ ਗਿਆ ਉੱਥੇ।
ਬਹੁਤ ਬਹੁਤ ਸੋਹਣਾ ਐਗਜ਼ਾਮਪਲ ਹੈ।
ਜਾਂ ਕੀ ਕਹਿੰਦੇ ਆ, ਮੈਂ ਫਿਰ ਬਾਰਡਰ ਸਿਕਿਉਰਿਟੀ ਫੋਰਸ ਚ ਆਇਆ, ਫਿਰ ਇਧਰ ਮੈਂ ਅਫਸਰ ਬਣ ਗਿਆ। ਤੋ ਇਹ ਇੱਕ ਬਹੁਤ ਤਕੜਾ ਬੋਰਡ ਬੈਠਦਾ ਵਾ। ਬੋਰਡ 'ਚ ਉਸ ਟਾਈਮ ਤੇ, ਹੁਣ ਤਾਂ ਹਿੰਦੀ ਚੱਲ ਪਈ, ਉਦੋਂ ਹਿੰਦੀ ਨਹੀਂ ਚੱਲਦੀ ਸੀ।
ਹਾਂਜੀ ਹਾਂਜੀ
ਉਦੋਂ ਅ, ਅੰਗਰੇਜ਼ਾਂ ਦਾ ਇੰਪੈਕਟ ਸੀ ਸਾਡੇ ਤੇ।
ਹਾਂਜੀ।
ਸਾਡਾ ਹਰ ਕੰਮ ਅੰਗਰੇਜ਼ੀ 'ਚ ਚੱਲਦਾ ਹੁੰਦਾ ਸੀ। ਖਾਸ ਕਰ ਸੀਨੀਅਰ ਅਫਸਰ, ਲੈਫਟੀਨੈਂਟ ਜਾਂ ਡਿਪਟੀ ਐਸਪੀ ਬਣਨ ਲਈ ਅੰਗਰੇਜ਼ੀ 'ਚ ਇੰਟਰਵਿਊ ਚੱਲਦੀ ਸੀ, ਉਹ ਬਹੁਤ ਜ਼ਰੂਰੀ ਹੁੰਦੀ ਸੀਗੀ।
ਜ਼ਰੂਰੀ ਸੀ। ਸਰ, ਤੁਹਾਡੀ ਜਰਨੀ ਬਹੁਤ ਸੋਹਣੀ ਹੈ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਿਵੇਂ ਤੁਸੀਂ ਤੁਹਾਨੂੰ ਤੁਹਾਡੀ ਅੰਗਰੇਜ਼ੀ ਵੀ ਕਮਜ਼ੋਰ ਸੀ, ਤੁਸੀਂ ਉਹਦੇ ਤੇ ਵੀ ਕੰਮ ਕੀਤਾ, ਤੁਹਾਡਾ ਇੱਕ ਪੈਸ਼ਨ ਸੀ, ਤੁਸੀਂ ਉਹ ਵੀ ਗ੍ਰੈਬ ਕੀਤਾ, ਤੁ- ਤੁਸੀਂ ਉਹਦੇ ਵੱਲ ਵੀ ਗਏ ਕਿ ਮੈਂ ਆਪ ਮੇਰਾ ਪੈਸ਼ਨ ਹੈ, ਮੈਂ ਆਰਮੀ 'ਚ ਜਾਣਾ ਹੈ, ਤੇ ਤੁਸੀਂ ਉਹਦੇ ਵੱਲ ਵੀ ਬਹੁਤ ਮਿਹਨਤ ਕੀਤੀ।
ਤੇ even- ਹਾਂ।
ਸਰ, ਤੁਸੀਂ ਸਾਡੇ ਯੂਥ ਨੂੰ ਕੋਈ ਇਦਾਂ ਦਾ ਮੋਰਲ ਦੇ ਸਕਦੇ ਹੋ ਕਿ ਯੂਥ ਲਈ ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਯੂਥ ਲਈ ਇਹ ਸਮਝਣਾ ਕਿ ਜ਼ਿੰਦਗੀ ਬਣਾਉਣੀ ਕਿੰਨੀ ਜ਼- ਜ਼ਰੂਰੀ ਹੈ?
ਹਾਂਜੀ, ਜ਼ਿੰਦਗੀ ਬਣਾਉਣ ਲਈ ਆਦਮੀ ਨੂੰ ਆਪਣਾ ਇੱਕ ਏਮ ਚੂਜ਼ ਕਰਨਾ ਚਾਹੀਦਾ ਪੱਕਾ, ਉਹਦੇ ਨਾਲ ਇੱਕ ਆਲਟਰਨੇਟਿਵ ਜ਼ਰੂਰ ਹੋਣਾ ਚਾਹੀਦਾ।
ਕਿ ਜੇ ਤੁਹਾਡੇ ਤੁਹਾਡੇ ਤੋਂ ਇੱਕ
ਅਗਰ ਇਹ ਚੀਜ਼ ਮੇਰੀ ਸੈਕੰਡ ਜ਼ਰੂਰ, ਸੈਕੰਡ ਚੁਆਇਸ, ਉਹਦੇ ਲਈ ਉਹ ਉਹਦੇ ਐਸਪੈਕਟਸ ਦੇਖੋ ਕਿ ਉਹ ਸਕਸੈਸ ਟਾਰਗੇਟ ਤੇ ਪਹੁੰਚਣ ਲਈ ਮੈਨੂੰ ਕੀ ਕੀ ਚੀਜ਼ ਦੀ ਜ਼ਰੂਰਤ ਆ, ਉਹ ਮੇਰੇ 'ਚ ਕੀ ਕਮੀਆਂ ਵਾ।
ਕੀ ਕਮੀਆਂ ਵਾ ਮੇਰੇ 'ਚ?
ਬਿਲਕੁਲ।
ਉਹ ਕਮੀਆਂ ਦੂਰ ਕਰਨ ਲਈ ਤੁਸੀਂ ਆਪਣੇ ਆਪ ਨੂੰ ਬਣਾਓ।
ਹੂੰ ਹੂੰ
ਜੇ ਉਹਦੇ 'ਚ ਤੁਹਾਡਾ ਫਲੋ ਚਾਹੀਦਾ ਬੋਲਣ ਦਾ, ਤੁਹਾਡਾ ਨੌਲੇਜ ਚਾਹੀਦੀ ਆ, ਤੁਹਾਡਾ ਸਬਜੈਕਟ ਨੌਲੇਜ ਚਾਹੀਦੀ ਆ, ਤੁਹਾਡੀ ਵਰਲਡ ਨੌਲੇਜ ਚੰਗੀ ਚਾਹੀਦੀ ਆ, ਤੁਹਾਡਾ ਐਕਸਪ੍ਰੈਸ਼ਨ ਜਿਹੜਾ ਹੋਣਾ ਚਾਹੀਦਾ ਬੜਾ ਇਫੈਕਟਿਵ ਹੋਣਾ ਚਾਹੀਦਾ ਵਾ, you are you have you have to ਕੋਈ ਆਪ ਨੂੰ ਤੁਹਾਡੇ ਅੰਦਰ ਕਨਵਿੰਸਿੰਗ ਪਾਵਰ ਹੋਣੀ ਚਾਹੀਦੀ ਆ, ਉਹ ਆਪਣੇ ਆਪ ਪੈਦਾ ਕਰੋ। ਹਰ ਚੀਜ਼ ਪੈਦਾ ਹੋ ਸਕਦੀ ਆ।
ਬਿਲਕੁਲ।
ਮੈਂ ਲੇਟੈਸਟ ਬੁੱਕ ਲਿਖੀ ਆ, ਸਫਲ ਜੀਵਨ ਦਾ ਰਹੱਸ।
ਹੂੰ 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 ਹੂੰ
ਤੁਸੀਂ ਆਪਣੇ ਸੰਕਲਪ ਨੂੰ ਅੱਜ ਅੱਜ ਦੇ ਪ੍ਰੈਜ਼ੈਂਟ ਨੂੰ ਫਿਊਚਰ ਚ ਕਿਵੇਂ ਉੱਚਾ ਲਿਜਾ ਸਕਦੇ ਹੋ, ਉਹਦੇ ਸੌ ਪਰਸੈਂਟ ਇਹ ਚੀਜ਼ ਦਿੱਤੀ ਆ, ਆਪਣਾ ਤਜਰਬਾ।
ਬਿਲਕੁਲ ਬਿਲਕੁਲ ਸਰ।
ਲੇਟੈਸਟ ਆ ਗਈ ਆ, ਲਾਇਬ੍ਰੇਰੀ 'ਚ ਹੈ ਤੁਹਾਡੀ ਚ।
ਹਾਂਜੀ ਹਾਂਜੀ
ਸਿਟੀ ਯੂਨੀਵਰਸਿਟੀ ਦੀ ਲਾਇਬ੍ਰੇਰੀ 'ਚ ਰੱਖੀ ਹੋਈ ਆ ਕਿ ਤੁਹਾਡਾ ਜਿਹੜਾ ਸੰਕਲਪ ਆ ਅੱਜ ਦਾ, how you can take it higher, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਹਾਂਜੀ, ਹਾਂਜੀ। ਬਿਲਕੁਲ
You may be Prime Minister, you may be Hitler, you may be Napoleon Bonaparte, Nalwa, whatever you like.
ਬਿਲਕੁਲ ਬਿਲਕੁਲ ਮਤਲਬ ਤੁਹਾਡੇ ਵਿਚਾਰ ਬਿਲਕੁਲ ਬਿਲਕੁਲ ਤੁਹਾਡੇ ਵਿਚਾਰ ਬਹੁਤ ਹੀ ਜ਼ਰੂਰੀ ਨੇ ਕਿ ਤੁਸੀਂ ਕੀ ਬਣਨਾ ਜ਼ਿੰਦਗੀ 'ਚ, ਤੁਹਾਡੇ ਵਿਚਾਰ ਹੀ ਡਿਸਾਈਡ
ਬਹੁਤ ਜ਼ਰੂਰੀ ਆ। ਤੁਹਾਨੂੰ ਕਨਸੈਪਟ ਇਹ ਨਹੀਂ ਕਿ ਬੀਏ ਐਮਏ ਕਰਕੇ ਜਾਂ ਬਹੁਤ ਉੱਚੀਆਂ ਲੈ ਕੇ ਜਾਂ ਘੱਟ ਨੰਬਰ ਲੈ ਕੇ ਜਾਂ ਹਾਇਰ ਨੰਬਰ ਲੈ ਕੇ, ਤੁਸੀਂ ਜਿੱਥੇ ਵੀ ਤੁਸੀਂ ਹੋ, ਪਹਿਲੀ ਗੱਲ ਤਾਂ ਇਹ ਕਿ you are the best.
ਬਿਲਕੁਲ। ਹੂੰ ਬਿਲਕੁਲ
ਮੈਂ ਬਹੁਤ ਵਧੀਆ ਵਾਂ, ਮੈਂ ਜਿੱਥੇ ਪੈਦਾ ਹੋਇਆ ਮੇਰਾ ਘਰ ਬਹੁਤ ਵਧੀਆ ਤੇ ਮੈਂ ਬਹੁਤ ਬੈਸਟ ਆ, ਮੈਂ ਇਹ ਕਰਨਾ ਵਾਂ।
ਹਾਂਜੀ ਹੂੰ
ਜਦੋਂ ਸੈਲਫ ਕੌਨਫੀਡੈਂਸ ਆ, ਉਹ ਬਹੁਤ ਜ਼ਰੂਰੀ ਆ ਤੇ ਮੈਂ ਇਹ ਕਰਨਾ ਵਾਂ। ਤੁਹਾਡਾ ਟਾਰਗੇਟ ਕਲੀਅਰ ਹੋਣਾ ਚਾਹੀਦਾ। ਉਹ ਟਾਰਗੇਟ ਦੇ ਉੱਪਰ ਜਾਣ ਲਈ ਤੁਹਾਨੂੰ ਜਿਹੜਾ ਰਸਤਾ ਅਖਤਿਆਰ ਕਰਨਾ, ਉਹਦੀ ਗਿਆਨ ਹੋਣਾ ਚਾਹੀਦਾ ਵਾ।
ਬਿਲਕੁਲ ਸਰ, ਤੁਸੀਂ ਅ, ਜਿਵੇਂ ਗੱਲ ਕੀਤੀ ਸੈਲਫ ਕੌਨਫੀਡੈਂਸ ਦੀ, ਤੇ ਆਪਾਂ ਯੂਥ ਨੂੰ ਕਿਵੇਂ ਆਪਾਂ ਕਿਵੇਂ ਸਮ- ਸਮਝਾ ਸਕਦੇ ਕਿ ਸੈਲਫ will power ਹੋਣਾ ਵੀ ਬਹੁਤ ਜ਼ਰੂਰੀ ਹੈ?
ਹਾਂਜੀ, ਦੇਖੋ, will power ਤੁਹਾਡੀ ਹਾਲਾਤ ਤੇ ਹੁੰਦੀ ਆ। ਜਦੋਂ ਬੱਚਿਆਂ ਨੂੰ ਬਚਪਨ 'ਚ ਕਈ ਵਾਰ ਬੂਸਟਿੰਗ ਹੋ ਜਾਂਦੀ ਆ, ਘਰਦਿਆਂ ਵੱਲੋਂ ਬੈਕਅਪ ਹੁੰਦਾ, ਉਹ ਬੱਚੇ ਸੈਲਫ ਕੌਨਫੀਡੈਂਸ ਹੁੰਦਾ।
ਬਿਲਕੁਲ।
ਕਈਆਂ ਨੂੰ ਕ੍ਰਿਟਿਸਿਜ਼ਮ ਦਾ ਫੈਸਲਾ ਕਰਨਾ ਪੈਂਦਾ, ਵੱਡੇ ਭੈਣ ਭਾਈ ਹੁੰਦੇ ਆ ਪੁਰਾਣਾ। ਹੁਣ ਤਾਂ ਖੈਰ ਅੱਜ ਕੱਲ ਤਾਂ ਖਤਮ ਹੋ ਗਿਆ, ਸਾਡੇ ਟਾਈਮ ਤੇ ਸੀ ਇਹ। ਲਾਰਜ ਫੈਮਿਲੀ 'ਚ ਬੱਚਿਆਂ ਨੂੰ ਅਹ, ਮ- ਬੜਾ ਕ੍ਰਿਟਿਸਾਈਜ਼ ਕੀਤਾ ਜਾਂਦਾ, ਬੱਚਿਆਂ 'ਚ ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ। ਵਾ।
ਅੱਜ ਵੀ sir joint family 'ਚ
ਅਗਰ ਇਹ ਚੀਜ਼ ਹੈ, ਉਹਦੇ 'ਚ ਘਬਰਾਉਣ ਦੀ ਲੋੜ ਨਹੀਂ। ਆਪਣੇ ਆਪ ਨੂੰ ਲੈ ਜਾਓ ਉੱਥੇ, ਸੋਚੋ।
ਹੂੰ
ਹੁਣ ਜੋ ਤੁਸੀਂ ਸੈਲਫ ਮਤਲਬ ਅਠਾਰਾਂ ਸਾਲ ਦੇ ਜੋ ਨੌਜਵਾਨ ਹੋ ਗਏ ਹੋ, ਆਪਣੇ ਪੈਰਾਂ ਤੇ ਖੜੇ ਹੋ ਗਏ ਹੋ, ਬੇਸ਼ੱਕ ਦੀ ਫਾਈਨੈਂਸ਼ੀਅਲ ਤੌਰ ਤੇ ਤੁਸੀਂ ਆਪਣੇ ਪੈਰਾਂ ਤੇ ਨਹੀਂ ਹੋ, ਪਰ ਤੁਸੀਂ ਆਪਣੀ ਜ਼ਿੰਦਗੀ ਨੂੰ ਸੋਚਣ ਵਾਰੋ, ਆਪਣੀ ਸੋਚ ਦੇ ਮਾਲਕ ਬਣ ਗਏ ਹੋ।
ਬਿਲਕੁਲ।
ਉਦੋਂ ਤੁਸੀਂ ਆਪਣੇ ਆਪ ਨੂੰ ਪਛਾਣੋ ਵੀ ਮੇਰੇ 'ਚ ਕਿੱਥੇ ਕਮੀਆਂ ਵਾਂ, ਮੈਂ ਕਿਉਂ ਸ਼ਰਮਾਉਣਾ ਵਾਂ, ਮੈਂ ਕਿਉਂ ਡਰਦਾ ਵਾਂ, ਜਾਂ ਫਲਾਨਾ ਬਣ ਗਿਆ, ਮੈਂ ਕਿਉਂ ਨਹੀਂ ਬਣ ਸਕਦਾ।
ਬਿਲਕੁਲ
ਇਹ ਚੀਜ਼ਾਂ ਦੇਖੋ।
ਆਪ ਦੇ ਕੰਮ ਕਰਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਆ। ਆਪਣੇ ਆਪ ਨੂੰ ਉਹਨੂੰ ਪਰਸੈਪਸ਼ਨ ਤੋਂ, you should perceive ਔਰ ਰਿਅਲਾਈਜੇਸ਼ਨ ਹੋਣੀ ਚਾਹੀਦੀ ਆ ਔਰ ਆਪਣੀ ਸ਼ਾਰਟ ਕਮਿੰਗਸ ਨੂੰ ਜਾਣਨ ਦੀ ਕੈਪੈਸਿਟੀ ਹੋਣੀ ਚਾਹੀਦੀ ਆ ਤੇ ਤੁਸੀਂ ਆਟੋਮੈਟਿਕਲੀ ਸਕਸੈਸ ਹੋ ਜਾਓਗੇ ਚਾਹੇ ਕਿਤੇ ਵੀ।
ਬਿਲਕੁਲ। ਬਿਲਕੁਲ।
ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਜਿੱਥੇ ਕਿਤੇ ਵੀ ਹੋ, ਉਹਨੂੰ ਬੈਸਟ ਸਮਝ ਕੇ ਉਹ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਉੱਥੇ ਘਟੀਆ ਨਾ ਸਮਝੋ ਆਪਣੇ ਆਪ ਨੂੰ।
ਬਿਲਕੁਲ, ਬਹੁਤ ਹੂੰ
ਹੁਣ ਮੈਂ ਇੱਕ ਤੁਹਾਨੂੰ ਗੱਲ ਦੱਸ ਦਿੰਨਾ, ਮੈਂ ਦੇਖਿਆ ਹੋਇਆ, ਆਰਮੀ ਵਿੱਚ ਇੰਟਰਵਿਊ ਜਾਂਦੇ ਰਹੇ ਹਾਂ, ਬੀਐਸਐਫ ਵਿੱਚ ਜਾਂਦੇ ਰਹੇ ਹਾਂ, ਹੋਰ ਮੈਂ ਬਾਹਰ ਹਾਇਰ ਐਚਲੋਨ ਚ ਗਏ ਹਾਂ।
ਹੂੰ
ਜੋ ਬੱਚਾ ਇੱਕ ਪੰਜਾਬੀ ਸਕੂਲ ਚ ਪੜ੍ਹਦਾ ਵਾ, ਇੱਥੇ ਚੌਕੀਮਾਨ ਚ ਪੜ੍ਹਦਾ ਵਾ, ਗੁੜੀ ਪੜ੍ਹਦਾ ਵਾ, ਸਵੱਦੀ ਪੜ੍ਹਦਾ ਵਾ, ਔਰ ਕੁਝ ਅਮੀਰਾਂ ਦੇ ਬੱਚੇ ਬਹੁਤ ਪੈਸਾ ਖਰਚ ਕੇ ਮਸੂਰੀ, ਚਹਿਲ,
ਹੂੰ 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 ਦੇਹਰਾਦੂਨ, ਹੂੰ ਸ਼ਿਮਲਾ, ਹੂੰ
ਡਲਹੌਜ਼ੀ, ਸ਼ਿਮਲਾ ਪੜ੍ਹਦੇ ਆ, ਉਹ ਕੋਈ ਐਕਸਟਰਾ ਇੰਟੈਲੀਜੈਂਸੀਆ ਦੇ ਮਾਲਕ ਨਹੀਂ ਹੈ।
ਬਿਲਕੁਲ ਸਰ।
ਆਈਕਿਊ ਸੇਮ ਹੈ ਜੋ ਚੌਕੀਮਾਨ ਪੜ੍ਹ ਰਿਹਾ ਤੇ ਉੱਥੇ ਪੜ੍ਹ ਰਿਹਾ, ਫਰਕ ਕੀ ਹੈ ਕਿ ਉਹ ਇੱਕ ਸੁਸਾਇਟੀ ਪੋਸ਼ ਬਣ ਜਾਊਗਾ।
ਹੂੰ ਹੂੰ
You are not less than, ਤੂੰ ਉਹਦੇ ਬੱਚੇ ਨਾਲੋਂ ਘੱਟ ਨਹੀਂ ਹੋ ਜਿਹੜਾ ਤੁਸੀਂ ਚੌਕੀਮਾਨ ਤੱਪਣਾ ਤੇ ਬਹਿ ਕੇ ਪੜ੍ਹ ਰਹੇ ਹੋ। You are the same person, ਤੁਹਾਡੇ ਅੰਦਰ ਉਹੀ ਕੁਆਲਿਟੀ ਹੈ।
ਬਿਲਕੁਲ ਸਰ। ਹੂੰ ਹੂੰ
ਉਹ ਵੀ ਪ੍ਰਾਈਮ ਮਿਨਿਸਟਰ ਬਣ ਸਕਦਾ, ਤੁਸੀਂ ਵੀ ਬਣ ਸਕਦੇ ਹੋ।
ਸਰ, ਗੱਲ ਉਹੀ ਹੈ ਨਾ, ਜਿਨ੍ਹਾਂ ਕੋਲ ਕੱਖ ਨਹੀਂ ਹੈ ਉਹਨਾਂ ਕੋਲ ਲੱਖ ਵੀ ਆ ਜਾਂਦਾ ਹੈ।
ਲੱਖ ਉਹ ਸਭ ਕੋਲ, ਮੈਂ ਕਹਿੰਦਾ ਕੱਖ ਦਾ ਦਾ ਮਤਲਬ ਹੀ ਨਹੀਂ, ਹਰ ਕੋਲ ਲੱਖ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਤੋ ਇਸ ਕਰਕੇ ਜਦੋਂ ਤੁਸੀਂ ਆਪਣੀ ਸੋਚ ਦੇ ਮਾਲਕ ਬਣ ਜਾਂਦੇ ਹੋ, ਜੋ ਤੁਹਾਨੂੰ ਸਮਝ ਆ ਜਾਂਦੀ ਹੈ ਆਪਣੇ ਆਪ ਦੀ ਪੰਦਰਾਂ ਸੋਲਾਂ ਸਾਲ, ਉਦੋਂ ਤੁਸੀਂ ਆਪਣੇ ਆਪ ਨੂੰ ਪਛਾਣੋ, ਰਿਅਲਾਈਜ਼ ਕਰੋ ਕਿ ਹੁਣ ਤੱਕ ਮੇਰੇ 'ਚ ਕੀ ਕਮੀਆਂ ਰਹੀਆਂ, ਮੇਰੇ ਘਰ ਦੇ ਜਿਹੜੇ ਅੱਜ ਕੱਲ੍ਹ ਫਾਈਨੈਂਸ਼ੀਅਲ ਕੰਡੀਸ਼ਨ ਸੀ, ਮੇਰੇ ਸਰਕਮਸਟੈਂਸਸ ਸੀ, ਉਹਦੇ ਕਰਕੇ ਠੀਕ ਆ ਮੇਰੇ ਤੇ ਅਸਰ ਪਿਆ, now I have to change it.
ਹੂੰ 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 ਬਿਲਕੁਲ।
ਮੈਂ ਆਪਣੇ ਉੱਪਰ ਕਿਵੇਂ ਲੈ ਕੇ ਜਾਣਾ ਆਪਣੇ ਆਪ ਨੂੰ, ਤਾਂ ਉਸ ਵਿੱਚੋਂ ਕਿਵੇਂ ਦਲਦਲ ਚੋਂ ਨਿਕਲਣਾ, ਉਹ ਉਹਦੇ 'ਚ ਹੱਥ 'ਚ ਵਸ ਕਰੂਗਾ।
ਹੂੰ ਜ਼ਰੂਰੀ ਹੈ। ਸਰ, ਮੇਰੇ ਵਿਊਅਰਸ ਦਾ ਨਾ ਇੱਕ ਕੁਐਸਚਨ ਹੈ ਤੁਹਾਡੇ ਤੋਂ, ਉਹ ਪੁੱਛਣਾ ਚਾਹ ਰਹੇ ਹੈ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਜਿਵੇਂ ਹੁਣ ਧਰਮ ਦੀ ਗੱਲ ਕੀਤੀ ਹੈ, ਤੁਹਾਡੇ ਕੀ ਵਿਚਾਰ ਨੇ ਆਉਣ ਵਾਲੇ ਸਮੇਂ 'ਚ ਤੁਸੀਂ ਕਿਹੜੇ-ਕਿਹੜੇ ਹੋਰ ਵਿਚਾਰਾਂ ਤੇ ਤੁਸੀਂ ਆਪਣੀ ਕਿਤਾਬਾਂ ਲਿਖੋਗੇ?
ਹੂੰ ਹੂੰ ਹਾਂ, ਮੇਰਾ ਮੋਸਟਲੀ ਹੁਣ ਤੱਕ ਇਹੀ ਰਿਹਾ, ਸਮਾਜਿਕ ਕਮੀਆਂ, ਸ਼ਾਰਟ ਕਮਿੰਗਸ, ਕਮਜ਼ੋਰੀਆਂ ਦੂਰ ਕਰਨਾ।
ਹੂੰ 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 ਹੂੰ
ਹੁਣ ਮੈਂ ਇਹ ਦੇਖਿਆ ਵੀ ਨਸ਼ੇ ਤੇ ਕੰਮ ਚੱਲ ਰਿਹਾ।
ਹੂੰ ਹੂੰ
ਮੇਰੀ ਕਿਤਾਬ ਆ ਰਹੀ ਹੈ ਗਿਆਰ੍ਹਵੀਂ, ਇਲੈਵਨਥ ਬੁੱਕ, ਉਹਦੇ 'ਚ ਇਹੀ ਆ ਕਿ ਜਿਹੜਾ ਨਸ਼ੀਲੇ ਪਦਾਰਥ ਆ, ਇਹਨਾਂ ਨੇ ਜੋ ਸਾਡੇ ਬਾਹਰ ਬਹੁਤ ਉੱਚੇ ਉੱਚੇ, ਖਾਸ ਕਰ ਦੋ ਨੰਬਰ 'ਚ ਪੈਸੇ ਦੀ ਕੈਲਕੂਲੇਸ਼ਨ ਨਹੀਂ ਹੈ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ 'ਚ, ਇਹਨੇ ਬਹੁਤ ਬੂਸਟ ਕੀਤਾ ਸਰਮਾਏਦਾਰਾਂ ਨੂੰ, ਪੈਸੇਦਾਰਾਂ ਨੂੰ।
ਹਾਂਜੀ ਹਾਂਜੀ। ਹੂੰ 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 ਬਿਲਕੁਲ। ਹੂੰ ਹੂੰ
ਜਿਹੜਾ ਆਦਮੀ ਕੰਮ ਕਰਦਾ ਸਿੱਧਾ ਦਿਖਾਈ ਦਿੰਦਾ ਵਾ, ਤੇ ਜਿਹੜਾ ਨਸ਼ਾ ਵਾ ਇਹ ਥੋੜ੍ਹਾ ਜਿਹਾ ਇਹਦੇ 'ਚ ਪਹਿਲਾਂ ਤੋਂ ਹੀ ਬ੍ਰਿਟਿਸ਼ ਜਦੋਂ ਆਇਆ ਇਹਨਾਂ ਨੇ ਸਮਗਲਿੰਗ ਸ਼ੁਰੂ ਕਰਾਈ ਆ।
ਬਿਲਕੁਲ। ਹੂੰ ਹੂੰ ਹੂੰ
ਤੋ ਇਸ ਦਾ ਮਤਲਬ ਇਹੀ ਆ ਕਿ ਜੋ ਸਾਡੀਆਂ ਸਮਾਜਿਕ ਕਮੀਆਂ ਵਾ ਉਹਨਾਂ ਤੇ ਮੈਂ ਲਿਖਦਾ।
ਹੂੰ ਹੂੰ ਹੂੰ
ਇਹ ਤੇ ਮੈਂ ਹੁਣ ਲਿਖਿਆ ਵਾ ਵੀ ਸਾਡੇ ਸਮਾਜ ਨੂੰ ਨਸ਼ੇ ਨੂੰ ਕਿਸ ਤਰ੍ਹਾਂ ਲਾਇਆ ਗਿਆ ਤੇ ਇਹਨੂੰ ਲਾ ਕੇ ਕਿਸ ਤਰ੍ਹਾਂ ਸਾਡੇ ਸਾਡੇ ਯੂਥ ਨੂੰ ਬਰਬਾਦ।
ਹੂੰ
ਪਹਿਲਾਂ ਸੰਨ ਉੱਨੀ ਸੌ ਸੱਤਰ 'ਚ ਅਫੀਮ ਦਾ ਆਪਰੇਸ਼ਨ ਚਲਾਇਆ ਸੀ ਅਮਰੀਕਾ ਨੇ, ਸਾਡੇ ਅਫੀਮ ਬਹੁਤ ਆਉਣ ਲੱਗੀ ਸੀ ਉੱਨੀ ਸੌ ਸੱਤਰ 'ਚ, ਸਾਡੇ ਪਿੰਡ ਦੇ ਅਮਲੀ ਬਣੇ ਲੋਕ, ਲੱਖਾਂ ਲੱਖਾਂ ਲੋਕ ਅਮਲੀ ਬਣੇ, ਉਹਨੂੰ ਗੌਰਮੈਂਟ ਨੇ ਕੰਟਰੋਲ ਕੀਤਾ, ਹੁਣ ਚਿੱਟੇ ਦਾ ਚੱਲ ਪਿਆ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਤੋ ਇਸ ਤਰੀਕੇ ਨਾਲ ਮੈਂ ਉਹ ਇਸ ਕਿਤਾਬ 'ਚ ਇਹੀ ਚੀਜ਼ ਲਿਖੀ ਆ।
ਹੂੰ
ਦੂਸਰਾ ਬਾਕੀ ਸਾਡੇ ਸਮਾਜਿਕ ਜਿਵੇਂ ਕਮੀਆਂ ਹੁਣ ਆਈਆਂ, ਆਪਾਂ ਯੂਥ ਦੀ ਗੱਲ ਕਰ ਚੁੱਕੇ ਹਾਂ ਕਿ ਸਾਡਾ ਯੂਥ ਜਿਹੜਾ ਵਾ ਏਮਲੈਸ ਹੋਇਆ ਵਾ, ਇਹਨਾਂ ਨੂੰ ਰਾਹ ਦੇਣਾ ਵਾ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਸਾਡਾ ਜਿਹੜਾ ਵਿਰਸਾ ਵਾ, ਅਸੀਂ ਆਪਣੇ ਵਿਰਸੇ ਤੋਂ ਵੀ ਥੋੜ੍ਹਾ ਹਟ ਰਹੇ ਹਾਂ, ਸਾਡਾ ਜਿਹੜਾ ਯੂਥ ਆ।
ਕਿਉਂਕਿ ਹੂੰ ਕਿਉਂਕਿ ਸਰ ਪੰਜਾਬ ਨੂੰ ਗੁਰੂਆਂ ਤੇ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ।
ਤੇ ਅੱਜ ਦੇ ਟਾਈਮ 'ਚ ਤੁਸੀਂ ਕਿਤੇ ਵੀ ਚੱਲ ਜਾਓ, ਜੇ ਮੈਂ ਵੀ ਅ, ਸਮਝ ਲਓ ਮੈਂ ਦਿੱਲੀ ਜਾ ਰਹੀ ਹਾਂ, ਕਿਤੇ ਜਾ ਰਹੀ ਹੈ, ਮੇਰੇ ਆਪ ਦੇ ਬਹੁਤ ਸਾਰੇ ਇਦਾਂ ਦੇ ਕਜ਼ਨਸ ਹੈ ਜਿਹੜਾ ਮੈਨੂੰ ਕਹਿੰਦੇ ਹੈ ਕਿ ਤੁਹਾਡੇ ਪੰਜਾਬ 'ਚ ਬਹੁਤ ਨਸ਼ਾ ਹੈ। ਤੇ ਤੁਹਾਨੂੰ ਨਹੀਂ ਲੱਗਦਾ ਅੱਜ ਦਾ ਯੂਥ ਜਿਹੜਾ ਨਸ਼ਿਆਂ ਵੱਲ ਜਾ ਰਿਹਾ ਹੈ, ਇਹ ਸਾਡੀ ਧਰਤੀ ਨੂੰ ਹੀ ਬਹੁਤ ਬਦਨਾਮ ਕਰ ਰਿਹਾ ਹੈ?
ਹੂੰ ਨਹੀਂ, ਉਹ ਨਸ਼ੇ ਦਾ ਹੀ ਹੋਣਾ, ਇਹਦੇ ਚ ਪੋਲਿਟਿਕਸ ਹੁੰਦੀ ਆ, ਰਾਜਨੀਤੀ ਇਨਵੋਲਵ ਹੈ ਇਹਦੇ ਚ।
ਹੂੰ ਬਿਲਕੁਲ।
ਇਹਦੇ ਚ ਵਰਲਡ ਦੀ ਪਾਵਰ ਜਿਹੜੀ ਆ,
ਹੂੰ
ਕਿਸੇ ਕਿਸੇ ਕੌਮ ਨੂੰ ਕਮਜ਼ੋਰ ਕਰਨਾ, ਕਿਸੇ ਰਾਸ਼ਟਰ ਨੂੰ ਕਮਜ਼ੋਰ ਕਰਨਾ, ਤਾਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਉਹਨਾਂ ਨੂੰ ਨਸ਼ੀਲ ਇਸ ਬੁਰੀਆਂ ਆਦਤਾਂ 'ਚ ਪਾ ਦਿਓ।
ਹੂੰ ਪਾ ਦੋ। ਹੂੰ
ਤੁਹਾਨੂੰ ਪਹਿਲਾਂ ਤਾਂ ਅਰਜ਼ ਕਰ ਚੁੱਕੇ ਹਾਂ ਕਿ ਉੱਨੀ ਸੌ ਸੱਤਰ ਦੇ ਕਰੀਬ ਅਮਰੀਕਾ ਨੇ ਅਫੀਮ ਦਾ ਆਪਰੇਸ਼ਨ ਚਲਾਇਆ ਸੀ।
ਹੂੰ ਹਾਂਜੀ ਹਾਂਜੀ।
ਪਾਕਿਸਤਾਨ ਤੋਂ ਮੈਂ ਬਾਰਡਰ ਸਿਕਿਉਰਿਟੀ ਫੋਰਸ 'ਚ ਨੌਕਰੀ ਕੀਤੀ ਆ, ਤੇ ਅਸੀਂ ਅਫੀਮ ਫੜਦੇ ਰਹੇ ਹਾਂ।
ਹੂੰ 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 ਹੂੰ
ਅਫੀਮ ਆਉਂਦੀ ਸੀ, ਸਾਡਾ ਪੰਜਾਬ ਅਮਲੀ ਹੋ ਗਿਆ ਸੀ, ਰਾਜਸਥਾਨ ਅਮਲੀ ਹੋਇਆ ਫਿਰਦਾ।
ਹੂੰ ਬਿਲਕੁਲ।
ਤੇ ਅਫੀਮ ਜਿਹੜੀ ਬਾੜੀ ਸੀ ਉਹ ਬ੍ਰਿਟਿਸ਼ ਨੇ ਬਾੜੀ ਹੋਈ ਸੀ, ਸਾਡੇ ਖੇਤੀ ਕਰਵਾ ਕੇ ਸਾਡੇ ਅਫੀਮ ਪੈਦਾ ਕੀਤੀ ਗਈ, ਨਸ਼ਿਆਂ 'ਚ ਵਾੜਿਆ ਗਿਆ।
ਹੂੰ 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 ਬਿਲਕੁਲ।
ਮਤਲਬ ਇੱਕ ਕਿਸੇ ਨੇਸ਼ਨ ਨੂੰ, ਕਿਸੇ ਕੌਮ ਨੂੰ, ਕਿਸੇ ਇਲਾਕੇ ਨੂੰ ਕਮਜ਼ੋਰ ਕਰਨ ਦੀ ਖਾਤਰ ਉਹਨਾਂ ਦੇ ਯੂਥ ਨੂੰ ਡਾਇਵਰਸ਼ਨ ਦੇ ਦਿਓ ਕਿਸੇ ਰੂਪ 'ਚ।
ਹੂੰ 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 ਕਿਉਂਕਿ ਇਹੀ ਸਭ ਤੋਂ ਸੌਖਾ ਤਰੀਕਾ ਹੈ ਨਾ ਭਟਕਾਉਣ ਦਾ।
ਜਦਾਂ ਸਭ ਤੋਂ ਸੌਖਾ ਤਰੀਕਾ ਨਸ਼ੇ ਦਾ, ਅੱਜ ਦੇਖ ਲਓ ਤੁਸੀਂ ਕੀ ਹਾਲਤ ਹੋ ਰਿਹਾ, ਕਿੰਨੇ ਮੁੰਡੇ ਮਰ ਗਏ, ਕਿਆ ਹਾਲਤ ਹੋ ਗਿਆ, ਕਿੰਨਾ ਯੂਥ ਬਰਬਾਦ ਹੋ ਗਿਆ।
ਸ- ਹਾਂਜੀ। ਹੂੰ ਬਿਲਕੁਲ। ਹੂੰ ਹੂੰ
ਦੂਸਰਾ ਸਾਡਾ ਇੱਕ ਚੀਜ਼ ਆ ਕਿ ਜੋ ਸਾਡੇ ਅੰਦਰ ਥੋੜੀ ਜਿਹੀ ਭੇਡ ਚਾਲ ਹੈ, ਲਾਈ ਲੱਗ ਸੋਚ ਦੇ ਮਾਲਕ ਹਾਂ ਅਸੀਂ, ਜਿਸ ਕਰਕੇ ਅਸੀਂ ਫੋਰਨ ਨੂੰ ਭੱਜਦੇ ਹਾਂ।
ਹੂੰ ਬਿਲਕੁਲ ਸਰ। ਹਾਂਜੀ। ਹੂੰ ਹੂੰ ਹੂੰ
ਫੋਰਨ 'ਚ ਕੁਛ ਨਹੀਂ, ਮੈਂ ਦਸ ਗਿਆਰਾਂ ਕੰਟਰੀ ਦੇਖ ਲਿਆ, ਬੜੀ ਸਟਰਗਲ ਆ। ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਉੱਥੇ ਜਾ ਕੇ ਭਾਂਡੇ ਮਾਂਜਣੇ ਆ, ਇੱਕ ਬ੍ਰੈਡ ਲੈਂਦੇ ਆ, ਦੋ ਦੋ ਦਿਨ ਕੱਢਦੇ ਆ।
ਹੂੰ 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 ਬਿਲਕੁਲ।
ਤੇ ਇਹੋ ਜਿਹੀ ਜ਼ਿੰਦਗੀ 'ਚ ਕੀ ਲੈਣਾ ਵਾ?
ਹੂੰ
ਇੱਥੇ ਆਰਾਮ ਨਾਲ ਬੈਠੇ ਹੋ ਬਾਦਸ਼ਾਹ ਮਾਂ।
ਹੂੰ ਸਰ, ਇਹ ਵੀ ਭੇਡ ਚਾਲ ਚੱਲ ਪਈ ਹੈ ਨਾ, ਕਿਉਂਕਿ ਇੱਕ ਇੱਕ ਦਾ ਮੁੰਡਾ ਬਾਹਰ ਗਿਆ ਤੇ ਬਾਕੀ ਸੋਚਦੇ ਹਾਂ ਕਿ ਮੈਂ ਵੀ ਜ਼ਰੂਰ ਭੇਜਣਾ।
ਇਹ ਭੇਡ ਚਾਲ ਆ ਤੇ ਮੈਂ ਭੇਜਣਾ ਜ਼ਰੂਰ ਆ। ਆ ਇੱਕ ਇੱਕ ਖੂਹ 'ਚ ਡਿੱਗ ਪਿਆ ਮੈਂ ਡਿੱਗਣਾ।
ਹਾਂਜੀ।
ਮਤਲਬ ਕਹਿਣ ਦਾ ਆ ਸਾਡੇ ਲਾਈ ਲੱਗ ਸੋਚ ਆ ਕਿ ਦੇਖਾ ਦੇਖੀ ਮਗਰ ਚੱਲਦੇ ਆ ਅਸੀਂ, ਆਪਣੇ ਆਪ ਨੂੰ ਆਪਣਾ ਮੂਲ ਨਹੀਂ ਪਛਾਣਦੇ ਕਿ ਮੇਰੀ ਜ਼ਰੂਰਤ ਕੀ ਆ, ਮੇਰੀ ਕਪੈਸਿਟੀ ਕੀ ਆ, ਮੇਰਾ ਸਰਕਮਸਟੈਂਸਸ ਕੀ ਆ।
ਹੂੰ ਹੂੰ ਬਿਲਕੁਲ ਸਰ। ਕਿਉਂਕਿ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਯੂਥ ਦੀ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਆਪਦੇ ਵਿਊਅਰਸ ਨੂੰ, ਸਾਡੇ ਪੰਜਾਬ ਦਾ ਯੂਥ ਇੰਨਾ ਕੈਪੇਬਲ ਹੈ, ਇੰਨਾ ਕ੍ਰੈਡੀਬਲ ਹੈ, ਉਹ ਚਾਹੇ ਉਹ ਕਿਤੇ ਵੀ ਕੰਮ ਕਰ ਸਕਦਾ ਹੈ। ਜੇ ਸਾਡਾ ਯੂਥ ਬਾਹਰ ਜਾ ਕੇ ਚੌਵੀ ਚੌਵੀ ਘੰਟੇ ਦੀ ਸ਼ਿਫਟਾਂ ਲਾ ਰਿਹਾ ਹੈ, ਇੰਨੀ ਮਿਹਨਤ ਕਰ ਰਿਹਾ ਹੈ, ਤੁਹਾਡੇ ਕੀ ਵਿਚਾਰ ਨੇ?
ਹੂੰ
ਉਹ ਕੀ ਇੱਥੇ ਰਹਿ ਕੇ ਕੰਮ ਨਹੀਂ ਕਰ ਸਕਦੇ?
ਇੱਥੇ ਕੰਮ ਬਹੁਤ ਕਰਦੇ ਰਹੇ ਆ। ਹੁਣ ਸੁਣੋ ਤੁਸੀਂ, ਮੈਂ ਉੱਨੀ ਸੌ ਪੈਂਹਠ ਚ ਮੈਟ੍ਰਿਕ ਕੀਤੀ।
ਬਿਲਕੁਲ। ਹੂੰ ਹੂੰ ਹੂੰ
ਸਾਡੇ ਟਾਈਮ ਤੇ ਕੋਈ ਸੋਚਦਾ ਵੀ ਨਹੀਂ ਸੀ ਫੋਰਨ ਜਾਣ ਬਾਰੇ, ਔਰ ਬੈਸਟ ਐਲਆਰਐਮ ਕਾਲਜ ਮੈਂ ਗ੍ਰੈਜੂਏਸ਼ਨ ਕੀਤੀ।
ਬਿਲਕੁਲ। ਹੂੰ
ਸਾਡੇ ਟਾਈਮ ਤੇ ਕੋਈ ਫੋਰਨ ਮਾੜਾ ਮੋਟਾ ਕੀ ਕਹਿਣਾ, ਕੋਈ ਟਮਾਟਰ ਵਾਲਾ ਚਲਿਆ ਗਿਆ।
ਬਿਲਕੁਲ।
ਜਿੰਨੇ ਲੜਕੇ ਥੇ ਅਪਕਮਿੰਗ ਟੀਚਰ ਹੋਰ ਸਰਵਿਸ, ਮੈਕਸਿਮਮ ਮਿਲਟਰੀ ਜਾਂਦੇ ਸੀ, ਪਾਇਲਟ, ਏਅਰ ਫੋਰਸ।
ਹੂੰ ਬਿਲਕੁਲ ਬਿਲਕੁਲ।
ਉਸ ਟਾਈਮ ਤੇ ਸਾਡੇ ਸੱਤਰ ਦੇ ਕਰੀਬ ਜਰਨੈਲ ਬਣੇ ਹੋਏ ਨੇ ਸਾਡੇ ਆਪਣੇ ਇਲਾਕੇ ਦੇ, ਲੈਫਟੀਨੈਂਟ ਕਰਨਲ, ਬ੍ਰਿਗੇਡੀਅਰ, ਮੇਜਰ ਸਾਡੇ ਨਾਲ ਦੇ ਬਣੇ ਹੋਏ ਨੇ।
ਹੂੰ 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 ਹੂੰ
ਆਰਮੀ 'ਚ ਸ਼ੌਕ ਸੀ ਜਾਣ ਦਾ, ਖੇਤੀ ਕਰਦੇ ਸੀ।
ਹੂੰ ਹੂੰ ਹੂੰ
ਮੈਂ ਖੁਦ ਦੱਸਦਾ, ਅਸੀਂ ਘਰੇ ਪੜ੍ਹਦੇ ਵੀ ਸੀ, ਬੀਏ ਕੀਤੀ, ਘਰਦਿਆਂ ਦੇ ਜਾਣ ਤੋਂ ਪਹਿਲਾਂ, ਕਾਲਜ ਜਾਣ ਤੋਂ ਪਹਿਲਾਂ ਦਸਾਂ ਮੱਝਾਂ ਦੇ ਪੱਠੇ ਵੱਢ ਕੇ ਜਾਣੇ ਪੈਂਦੇ ਸੀ।
ਹੂੰ
We have to do, ਉਸ ਟਾਈਮ ਤੇ ਕਰਦੇ ਹੁੰਦੇ ਸੀ, ਠੀਕ ਨਹੀਂ?
ਬਿਲਕੁਲ ਬਿਲਕੁਲ।
ਸਾਨੂੰ ਘਰ ਦੇ ਕੰਮ 'ਚ ਵੀ ਅਸੀਂ ਹੈਲਪ ਕਰਦੇ ਸੀ ਆ ਕੇ ਕਾਲਜ 'ਚੋਂ, ਖੇਤੀ ਬੜਾ ਫੈਮਿਲੀ ਸੀ।
ਹੂੰ ਹੂੰ ਸਰ, ਤੁਸੀਂ ਉਹ ਸਮਾਂ ਦੇਖਿਆ, ਤੁਸੀਂ ਉਹ ਮਿਹਨਤ ਕੀਤੀ ਹੈ, ਤਾਂ ਤੁਸੀਂ ਇੱਧਰ ਤੱਕ ਆਏ ਹੋ।
ਯੈਸ, ਅਸੀਂ ਇਨਵੋਲਵਮੈਂਟ ਰੱਖਦੇ ਸੀ ਯੂਥ ਦੀ।
ਬਿਲਕੁਲ
ਹੁਣ ਯੂਥ ਜਿਹੜਾ ਹੈ ਕਿ ਈਵਨ ਯੂਥ ਕੀ, ਸਾਰੇ ਕੰਮ ਛੱਡ ਗਏ ਪੰਜਾਬੀ।
ਬਿਲਕੁਲ।
ਪੰਜਾਬੀ ਦੇ ਉੱਤੇ ਜਿਹੜੇ ਪ੍ਰਵਾਸੀ ਆ ਗਏ ਨੇ, ਪੰਜਾਬੀ ਆਈਡੀਅਲ ਹੋ ਗਿਆ ਹੁਣ।
ਹੂੰ ਹੂੰ
ਪੰਜਾਬੀ ਕੰਮ ਛੱਡ ਗਿਆ, ਈਜ਼ੀ ਲਾਈਫ ਆ, ਵਿਦੇਸ਼ੀ ਚਮਕ ਦਮਕ ਮਗਰ ਪੈ ਗਿਆ।
ਹੂੰ ਹੂੰ ਬਿਲਕੁਲ।
ਆਪਣੇ ਹਾਲਾਤ, ਆਪਣੇ ਸਿਚੁਏਸ਼ਨ ਔਰ ਆਪਣਾ ਆਉਣ ਵਾਲੇ ਸਮੇਂ ਨੂੰ, ਇੰਪੈਕਟ ਨੂੰ ਨਹੀਂ ਸਮਝਦਾ।
ਹੂੰ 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 ਬਿਲਕੁਲ। ਤੇ ਤੁਸੀਂ ਆਪ ਦੀ ਧਰਤੀ ਨਾਲੋਂ ਵੱਖ ਹੋ ਕੇ, ਬਜ਼ੁਰਗਾਂ ਨਾਲੋਂ ਵੱਖ ਹੋ ਕੇ, ਤੁਹਾਡੀ ਮੱਤ ਵੀ ਉੱਦਾਂ ਦੀ ਹੋ ਰਹੀ ਹੈ, ਤੁਸੀਂ ਕਮਾਉਣ ਦਾ ਵੀ ਨਹੀਂ ਅੱਗੇ ਸੋਚ ਰਹੇ ਹੋ। ਤੁਸੀਂ ਬਾਹਰ ਦੇ ਦੇਸ਼ਾਂ 'ਚ ਜਾ ਕੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਉੱਥੇ ਬਹੁਤ ਚਮਕ ਦਮਕ ਮਿਲੂਗੀ, ਪਰ ਇਹ ਬਹੁਤ ਗਲਤ ਰਸਤਾ ਫੜ ਲਿਆ ਅੱਜ ਦੇ ਯੂਥ ਨੇ।
ਬਾਹਰ ਨੂੰ ਜਾਣਾ ਬਸ ਆਹੀ ਹੈ ਨਾ, ਫੋਰਨ ਚਮਕ ਧਮਕ ਹੈ ਉੱਥੇ।
ਹੂੰ ਬਿਲਕੁਲ, ਕਿਉਂਕਿ ਉਹ ਏਮ ਸਰ, ਉਹ ਏਮ ਤੋਂ ਭਟਕ ਗਿਆ ਸਾਡਾ ਯੂਥ।
ਭਟਕ ਗਿਆ ਉੱਥੇ ਰਸਤਾ, ਉੱਥੇ ਜਾ ਕੇ ਹੈ ਕੀ?
ਹੂੰ
ਉੱਥੋਂ ਫਿਰ ਉੱਥੋਂ ਇਹ ਹੋਆ ਨਾ ਵੀ it is, ਉੱਥੇ ਜਾਣਾ ਸੌਖਾ ਤੇ ਨਿਕਲਣਾ ਔਖਾ।
ਈਜ਼ੀ ਵੇ, ਨਿਕਲਣਾ ਔਖਾ।
ਫਿਰ ਹੁਣ ਵੀਹ ਲੱਖ ਰੁਪਈਆ ਲੈ ਕੇ ਗਿਆ, ਪੱਚੀ ਲੱਖ ਲਾ ਕੇ, ਉੱਥੇ ਮੁੜੂ ਕਿੱਥੋਂ?
ਬਿਲਕੁਲ।
ਹੁਣ ਤੁਸੀਂ ਦੇਖ, ਮੈਂ ਤੁਹਾਨੂੰ ਬੋਲ ਨਹੀਂ ਸਕਦਾ ਕਿ ਉੱਥੇ ਇੰਨੀ ਗੰਦੀ ਕੰਡੀਸ਼ਨ ਆ ਮੁੰਡੇ ਕੁੜੀਆਂ ਦੀ, I can't explain you.
ਹੂੰ ਹੂੰ ਹਾਂਜੀ, ਬਿਲਕੁਲ ਸਰ।
ਤਾਂ ਕੀ ਫਾਇਦਾ? ਇੱਥੇ ਮੌਜ ਕਰਦੇ ਸੀ। ਔਰ ਈਵਨ ਮੈਂ ਤੁਹਾਨੂੰ ਦੱਸ ਦਿੰਨਾ, ਇਹ ਜਿਹੜੀ ਲਲਕ ਸੀ, ਇਹ ਜਿਹੜੀ ਭੇਡ ਚਾਲ ਸੀ, ਇਹ ਇਕੱਲੇ ਸਾਡੇ ਨਾਰਮਲ ਐਜੂਕੇਸ਼ਨ ਵਾਲਿਆਂ ਲਈ ਨਹੀਂ ਜਾਂ ਅਨਪੜ੍ਹਾਂ ਲਈ ਨਹੀਂ।
ਬਿਲਕੁਲ। ਹੂੰ
ਮੈਂ ਹਰ ਸਾਈਡ 'ਚ ਦੇਖਿਆ।
ਬਿਲਕੁਲ।
ਮੈਂ ਆਸਟ੍ਰੇਲੀਆ ਦੇ ਇੱਕ ਜਗ੍ਹਾ ਦੇਖਿਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚੋਂ ਨੰਬਰ ਆਫ ਪ੍ਰੋਫੈਸਰ, ਡਾਕਟਰ, ਉਹਨਾਂ ਦੇ ਵਾਈਫ ਡੈਂਟਲ ਸਰਜਨਸ, ਆਪ ਉਹ ਪ੍ਰੋਫੈਸਰ ਇੱਥੇ ਕਿੰਨੇ ਕਿੰਨੇ ਹਜ਼ਾਰ ਪੈਸਾ ਲੈ ਰਹੇ ਸੀ, ਉਹ ਉੱਥੇ ਗਏ ਹੋਏ।
ਹੂੰ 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 ਹੂੰ
ਅੱਛਾ, ਉੱਥੇ ਜਾ ਕੇ ਉਹਨਾਂ ਦੀ ਕੀ ਹਾਲਤ ਹੋਈ?
ਹੂੰ
ਉਹ ਕਹਿੰਦੇ ਵੀ ਪੜ੍ਹ ਲਓ ਤਾਂ ਨੌਕਰੀ ਚੰਗੀ ਮਿਲ ਜੂਗੀ।
ਹੂੰ
ਵਾਈਫ ਥੋੜੀ ਡੈਂਟਲ ਸਰਜਨ ਆ, ਕੋਰਸ ਕਰ ਲੇ, ਉਹ ਕਰਨ ਦੇ ਯੋਗ ਨਹੀਂ, ਪੜ੍ਹਨ ਦੇ ਯੋਗ ਨਹੀਂ।
ਹੂੰ ਹੂੰ ਹੂੰ
ਉਹਨਾਂ ਨੂੰ ਮੈਂ ਰੇਲਵੇ ਦੇ ਪੰਜ ਹਜ਼ਾਰ ਡਾਲਰ ਤੇ ਨੀਲੀ ਵਰਦੀ ਪਾ ਕੇ, ਉਹ ਗੈਂਗਮੈਨ ਨਹੀਂ ਹੁੰਦੇ, ਉੱਥੇ ਕੰਮ ਕਰਦੇ ਦੇਖਦਾ।
ਹਾਂ ਹਾਂਜੀ ਹਾਂਜੀ।
ਫਿਰ ਉਹ ਮੁੜ ਆਏ, ਆ ਕੇ ਪੈਸਾ ਲੈ ਕੇ ਫੇਰ ਗਏ ਉੱਥੇ, ਆ ਕੇ ਸਟੱਡੀ ਕੀਤੀ ਤਾਂ ਐਡਜਸਟ ਹੋਏ।
ਹੂੰ ਬਹੁਤ ਔਖਾ ਹੈ ਸਰ।
ਇੱਥੇ ਕੀ ਮਾੜਾ ਸੀ? ਟੌਪ ਕਲਾਸ। ਹੁਣ ਤੁਸੀਂ ਇਹ ਸਿਟੀ ਯੂਨੀਵਰਸਿਟੀ ਦੇਖ ਲਓ, ਇੱਥੇ ਟੌਪ ਕਲਾਸ ਲਾਈਫ ਆ, ਕੀ ਫੋਰਨ ਚ ਲੈਣਾ ਜਾ ਕੇ?
ਹੂੰ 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 ਬਿਲਕੁਲ ਸਰ, ਬਿਲਕੁਲ ਬਿਲਕੁਲ।
ਕੱਖ ਨਹੀਂ ਹੈ ਉੱਥੇ, ਕੁਛ ਨਹੀਂ ਹੈ।
ਮੈਂ ਬਹੁਤ ਪ੍ਰਭਾਵਿਤ ਹੋਈ ਹੈ ਤੁਹਾਡੇ ਅੱਜ ਦੇ ਵਿਚਾਰ ਸੁਣ ਕੇ ਸਰ।
ਹਾਂਜੀ, ਹੂੰ,
ਸਰ, ਤੁਸੀਂ ਇੱਕ ਲਾਸਟ ਮੈਸੇਜ ਸਾਡੇ ਯੂਥ ਨੂੰ ਦੇਣਾ ਚਾਹੋਗੇ ਕਿ ਕਿਵੇਂ ਯੂਥ ਨੂੰ ਆਪਣਾ ਇੱਕ ਏਮ, ਇੱਕ ਰਸਤਾ ਛੋਟੀ ਉਮਰ 'ਚ ਹੀ ਚੂਜ਼ ਕਰ ਲੈਣਾ ਚਾਹੀਦਾ ਹੈ, ਤੇ ਕਿੰਨਾ ਕੁ ਯੂਥ ਲਈ ਜ਼ਰੂਰੀ ਹੈ ਸਰ ਬਜ਼ੁਰਗਾਂ ਨਾਲ ਬਹਿਣਾ ਵੀ?
ਹਾਂਜੀ, ਬਹੁਤ ਜ਼ਰੂਰੀ ਹੈ ਇਹ।
ਹੂੰ
ਤੁਸੀਂ ਜਿਤਨੇ ਮਰਜ਼ੀ ਪੜ੍ਹ ਲਿਖ ਜਾਓ, ਜਿੰਨਾ ਮਰਜ਼ੀ ਐਫਰਟਸ ਕਰ ਲਓ, ਏਮ ਔਰ ਟਾਰਗੇਟ ਕਲੀਅਰ ਨਹੀਂ ਹੈ।
ਹੂੰ ਹੂੰ
ਆਪਣਾ ਟਾਰਗੇਟ ਕਲੀਅਰ ਕਰੋ, ਮੈਂ ਕੀ ਕਰਨਾ, ਉਹਦੇ ਲਈ ਐਫਰਟਸ ਕਰੋ, ਉਹਦੇ ਚਾਰੇ ਪਾਸੇ ਦੀ ਸਟੱਡੀ ਕਰੋ ਕਿ ਇਸ ਟਾਰਗੇਟ ਤੇ ਜਾਣ ਲਈ ਮੈਨੂੰ ਕੀ ਕੀ, ਆਪਣੇ ਆਪ ਨੂੰ ਕਿਸ ਤਰ੍ਹਾਂ ਦਾ ਬਣਾਉਣਾ ਵਾ, ਮੇਰੇ ਅੰਦਰ ਕੀ ਗੁਣ ਪੈਦਾ ਕਰਨੇ ਆ ਮੈਂ।
ਹੂੰ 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 ਬਿਲਕੁਲ ਬਿਲਕੁਲ
ਉਹ ਆਪਣੇ ਆਪ ਚੋਂ ਗੁਣ ਪੈਦਾ ਕਰਕੇ ਜਾਓ, ਤੁਹਾਨੂੰ ਕੋਈ ਤੁਹਾਡਾ ਰਸਤਾ ਨਹੀਂ ਰੋਕੂਗਾ।
ਹੂੰ
ਸਕਸੈਸ ਤੁਹਾਡੇ ਨਾਲ ਹੋਊਗੀ। ਵੱਧ ਤੋਂ ਵੱਧ ਇੱਕ ਦਫਾ ਫੇਲ ਹੋ ਜਾਓਗੇ ਤੇ ਸੈਕੰਡ ਟਾਈਮ ਉਹਦੀ ਰੀਡਿੰਗ ਕਰ ਲਓ, ਫੇਲ ਦਾ ਰੀਜ਼ਨ ਕੀ ਆ।
ਬਿਲਕੁਲ ਬਿਲਕੁਲ
ਤੇ ਮੇਰੇ ਖਿਆਲ 'ਚ ਉਦੋਂ ਵੀ ਸਿਫਾਰਿਸ਼ ਚੱਲਦੀ ਸੀ।
ਹੂੰ
ਹੁਣ ਤੁਸੀਂ ਇੱਥੇ ਮੈਨੂੰ ਐਗਜ਼ਾਮਪਲ ਦੇਣੀ ਪਊਗੀ।
ਹੂੰ
ਮੈਂ ਜਬ ਗਿਆ ਇੰਟਰਵਿਊ ਤੇ, ਦੋ ਹਜ਼ਾਰ ਲੜਕੇ ਚੋਂ ਮੈਂ ਇਕੱਲਾ ਸਿਲੈਕਟ ਹੋਇਆ ਸੀ ਔਰ ਬੜੇ ਤਕੜੇ ਤਕੜੇ, ਮੈਂ ਬਿਲਕੁਲ ਪਤਲਾ ਜਿਹਾ ਕਮਜ਼ੋਰ ਜਿਹਾ ਸੀ।
ਹੂੰ ਹੂੰ
ਮੈਂ ਕਿਹਾ ਕਿਹਨੇ ਲੈਣਾ?
ਹੂੰ
ਲੇਕਿਨ ਮੇਰੀ ਇੰਟਰਵਿਊ ਇੰਨੀ ਤਕੜੀ ਹੋਈ, ਚਾਰ ਅਫਸਰ ਬੈਠੇ ਸੀ, ਬ੍ਰਿਗੇਡੀਅਰ ਰੈਂਕ ਦਾ ਸੀ ਤੇ ਚਾਰ ਕਰਨਲ ਰੈਂਕ ਦੇ ਬੈਠੇ ਸੀ।
ਹੂੰ ਹੂੰ ਹੂੰ
ਮੇਰੀ ਇੰਨੀ ਪ੍ਰਭਾਵਿਤ ਹੋਈ, ਮੈਂ ਓਨਲੀ ਵਨ।
ਕਿਉਂਕਿ ਸਰ, ਵਿਚਾਰ ਬਹੁਤ ਜ਼ਰੂਰੀ ਨੇ,
ਵਿਚਾਰ ਜ਼ਰੂਰੀ ਆ, ਤੁਹਾਡਾ ਏਮ ਜ਼ਰੂਰੀ ਆ, ਤੁਹਾਡੀ ਪਰਸੈਪਸ਼ਨ ਜ਼ਰੂਰੀ ਆ ਤੇ ਹਾਇਰ ਲੈਵਲ ਤੇ ਜਾਣ ਲਈ ਤੁਸੀਂ ਕਿਤੇ ਵੀ ਪਹੁੰਚ ਸਕਦੇ ਹੋ।
ਏਮ ਜ਼ਰੂਰੀ ਹੈ। ਬਿਲਕੁਲ
ਤੁਹਾਡੇ ਅੰਦਰ ਉਹ ਗੁਣ ਆ, ਹਰ ਯੂਥ ਅੰਦਰ, ਹਰ ਇਨਸਾਨ ਅੰਦਰ ਬਹੁਤ ਭੰਡਾਰ ਆ ਗੁਣਾਂ ਦਾ।
ਹੂੰ
ਉਹਨੂੰ ਐਕਸਪਲੋਇਟ ਕਰਨਾ, ਬਾਹਰ ਲਿਆਉਣਾ, ਇਹ ਵਿਅਕਤੀਗਤ ਤੌਰ ਤੇ ਜ਼ਿੰਮੇਵਾਰੀ ਆ।
ਹੂੰ
ਵਿਅਕਤੀਗਤ ਤੌਰ ਤੇ ਤੁਹਾਡੀ ਕੁਆਲਿਟੀ ਆ, ਵਿਅਕਤੀਗਤ ਤੌਰ ਤੇ ਤੁਸੀਂ ਸੋਚਣਾ ਵਾ ਔਰ ਉਹਦੇ ਲਈ ਹਾਰਡ ਵਰਕ ਕਰਨਾ, ਤਿਆਗ ਕਰਨਾ, ਡਿਟਰਮੀਨੇਸ਼ਨ, ਇਹ ਚੀਜ਼ ਆ।
ਬਿਲਕੁਲ ਜ਼ਰੂਰੀ। ਸਰ, ਮੈਂ ਬਹੁਤ ਬੇਸਬਰੀ ਨਾਲ ਤੁਹਾਡੇ ਆਉਣ ਵਾਲੀ ਕਿਤਾਬਾਂ ਦਾ ਬਹੁਤ-ਬਹੁਤ ਵੇਟ ਕਰਾਂਗੀ ਤੇ ਮੇਰੇ ਵਿਊਅਰਸ ਵੀ ਬਹੁਤ ਵੇਟ ਕਰੂਗੇ ਤੁਹਾਡੀ ਆਉਣ ਵਾਲੀ ਕਿਤਾਬਾਂ ਤੇ।
ਹਾਂਜੀ,
ਤੇ ਤੁਹਾਡੇ ਵਿਚਾਰ ਬਹੁਤ ਸੋਹਣੇ ਨੇ ਤੇ ਆਉਣ ਵਾਲੇ ਟਾਈਮ 'ਚ ਅ, ਅਸੀਂ ਚਾਹਾਂਗੇ ਤੁਸੀਂ ਹੋਰ ਵੀ ਯੂਥ ਬਾਰੇ ਗੱਲ ਕਰੋ, ਯੂਥ ਬਾਰੇ ਕਿਤਾਬਾਂ ਲਿਖੋ।
ਹੂੰ
ਤੇ ਸਰ, ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ।
ਹਾਂਜੀ ਹਾਂਜੀ ਮੈਂ ਕਿਤਾਬ ਕਾਫੀ ਡੋਨੇਟ ਕਰ ਚੁੱਕਿਆ ਇੱਥੇ, ਕੁਝ ਹੋਰ ਡੋਨੇਟ ਕਰ ਰਿਹਾ ਵਾਂ।
ਹਾਂਜੀ ਹਾਂਜੀ।
ਵੀਹ ਕਿਤਾਬਾਂ ਮੈਂ ਤਕਰੀਬਨ ਦੇ ਰਿਹਾ ਵਾਂ ਇਨ ਈਚ ਸੀਰੀ ਤੁਹਾਡੀ ਸਿਟੀ ਯੂਨੀਵਰਸਿਟੀ ਨੂੰ, ਕਿਉਂਕਿ ਮੇਰੀ ਆਪਣੀ ਯੂਨੀਵਰਸਿਟੀ ਹੈ, ਸਾਡੇ ਨੇਟਿਵ ਲੈਂਡ ਦੀ ਯੂਨੀਵਰਸਿਟੀ ਹੈ।
ਹੂੰ ਹੂੰ ਹਾਂਜੀ ਹੂੰ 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 ਹਾਂਜੀ
ਇਹਦੇ ਲਈ ਇੱਕ ਸੀਰੀਅਲ ਲਈ ਹਰ ਸੀਰੀਅਲ 'ਚ ਮੈਂ ਵੀਹ ਬੁੱਕਾਂ ਤੁਹਾਨੂੰ ਸਪਲਾਈ ਕਰੂੰਗਾ ਤੇ ਅੱਜ ਮੈਂ ਕੁਝ ਕਰਕੇ ਜਾ ਰਿਹਾ ਵਾਂ।
ਹੂੰ ਹੂੰ ਸਪਲਾਈ। ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਸਰ ਆਉਣ ਲਈ।
ਹਾਂਜੀ, thank you very much.
ਅ, ਮੈਂ ਨਿਤਾਂਸ਼ਾ, On Point Channel ਤੇ ਤੁਹਾਡੇ ਨਾਲ ਤੁਹਾਡੀ ਐਂਕਰ ਕੈਮਰਾਮੈਨ ਕੁਲਜੀਤ ਸਿੰਘ ਨਾਲ, ਤੇ ਮੈਂ ਅੱਜ ਦੇ ਪੋਡਕਾਸਟ ਲਈ ਅਲਵਿਦਾ ਲੈ ਰਹੀ ਹਾਂ ਤੇ ਆਉਣ ਵਾਲੇ ਟਾਈਮ ਤੇ ਆਪਾਂ ਹੋਰ ਵੀ ਨਵੇਂ-ਨਵੇਂ ਪੋਡਕਾਸਟ ਕਰਾਂਗੇ।
ਨਮਸਕਾਰ।
ਧੰਨਵਾਦ।